ਨਮਸਕਾਰ, DDPunjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਡਾਕਟਰ ਸਵਿਤਾ ਤੇ DDPunjabi ਲੈ ਕੇ ਹਾਜ਼ਰ ਹੈ ਜੀ ਪ੍ਰੋਗਰਾਮ ਹੈਲੋ ਡਾਕਟਰ, ਇੱਕ ਐਸਾ ਪ੍ਰੋਗਰਾਮ ਜਿਸ ਵਿੱਚ ਅਸੀਂ ਤੁਹਾਨੂੰ ਸਿਹਤਮੰਦ ਰਹਿਣ ਦੇ ਰਾਜ਼ ਦੱਸਦੇ ਹਾਂ ਤਾਂ ਕਿ ਤੁਸੀਂ ਆਪਣੀ ਜ਼ਿੰਦਗੀ ਨੂੰ ਬਿਹਤਰ ਕਰ ਸਕੋ, ਅੱਛਾ ਕਰ ਸਕੋ, ਹੈਲਦੀ ਕਰ ਸਕੋ। ਸੋ ਅੱਜ ਦੇ ਆਪਣੇ ਹੈਲੋ ਡਾਕਟਰ ਪ੍ਰੋਗਰਾਮ ਦੇ ਵਿੱਚ ਵੀ ਅਸੀਂ ਇੱਕ ਖਾਸ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ। ਅੱਜ ਵਿਸ਼ਵ ਭਰ ਦੇ ਵਿੱਚ ਵਰਲਡ ਨਿਮੋਨੀਆ ਡੇ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ ਹੈ ਔਰ ਦੋਸਤੋ, ਖਾਸ ਤੌਰ ਤੇ ਬਦਲਦੇ ਹੋਏ ਮੌਸਮ ਦੇ ਵਿੱਚ ਆਪਣਾ ਖਾਸ ਧਿਆਨ ਰੱਖਣ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ ਉਹਨਾਂ ਦੇ ਆਉਣ ਦੇ ਚਾਂਸਸ ਰਹਿੰਦੇ ਨੇ। ਪਰ ਜੇਕਰ ਬਿਮਾਰੀ ਜਿਹੜਾ ਹੈ ਵਿਕਰਾਲ ਰੂਪ ਲੈ ਲੇ ਨਿਮੋਨੀਆ ਵਰਗਾ, ਤਾਂ ਫਿਰ ਸਿਚੁਏਸ਼ਨ ਜਿਹੜੀ ਹੈ ਉਹ ਵਿਗੜ ਸਕਦੀ ਹੈ। ਇਸ ਲਈ ਬਹੁਤ ਜ਼ਰੂਰੀ ਹੈ ਨਿਮੋਨੀਆ ਬਾਰੇ ਅਵੇਅਰਨੈਸ ਦੀ ਔਰ ਅੱਜ ਦੇ ਸਾਡੇ ਪ੍ਰੋਗਰਾਮ ਹੈਲੋ ਡਾਕਟਰ ਦੇ ਵਿੱਚ ਅਸੀਂ ਇਸੀ ਬਾਰੇ ਚਰਚਾ ਕਰਾਂਗੇ ਕਿ ਨਿਮੋਨੀਆ ਕੀ ਹੈ, ਕੀ ਇਸ ਦੇ ਕਾਜ਼ਸ ਰਹਿੰਦੇ ਨੇ ਔਰ ਕਿਸ ਤਰ੍ਹਾਂ ਇੱਕ ਸਹੀ ਟ੍ਰੀਟਮੈਂਟ ਦੇ ਨਾਲ ਇਸ ਦਾ ਇਲਾਜ ਕੀਤਾ ਜਾ ਸਕਦਾ ਹੈ। ਸੋ ਅਗਰ ਤੁਹਾਡੇ ਮਨ ਦੇ ਵਿੱਚ ਵੀ, ਤੁਹਾਡੇ ਕੋਲ ਵੀ ਇਸ ਤਰ੍ਹਾਂ ਦਾ ਕੋਈ ਸਵਾਲ ਹੈ, ਤੁਸੀਂ ਅੱਜ ਦੇ ਸਾਡੇ ਗੈਸਟ ਮਹਿਮਾਨ ਕੋ, ਐਕਸਪਰਟ ਕੋ ਆਪਣਾ ਸਵਾਲ ਪੁੱਛ ਸਕਦੇ ਹੋ ਔਰ ਨੰਬਰਸ ਤੁਹਾਡੇ ਟੀਵੀ ਸਕਰੀਨਸ ਤੇ ਕੁਝ ਹੀ ਪਲਾਂ ਦੇ ਵਿੱਚ ਡਿਸਪਲੇ ਹੋ ਜਾਣਗੇ। ਸੋ ਆਗਾਜ਼ ਕਰਦੇ ਹਾਂ ਅੱਜ ਦੇ ਆਪਣੇ ਇਸ ਇੰਟਰਵਿਊ ਸੈਸ਼ਨ ਦਾ ਔਰ ਸਵਾਗਤ ਕਰਦੇ ਹਾਂ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਅੱਜ ਦੇ ਸਾਡੇ ਖਾਸ ਮਹਿਮਾਨ ਦਾ। ਸਾਡੇ ਨਾਲ ਅੱਜ ਮੌਜੂਦ ਨੇ MD medicine doctor Makkar. Doctor ਸਾਹਿਬ, ਬਹੁਤ ਬਹੁਤ ਸਵਾਗਤ ਹੈ।
Thank
ਜੀ ਡਾਕਟਰ ਸਾਹਿਬ, ਕਿਉਂਕਿ ਅੱਜ ਵਰਲਡ ਪਲਮਨ ਡੇ ਹੈ, ਸੋ ਮੈਂ ਸਭ ਤੋਂ ਪਹਿਲਾਂ ਇਹੀ ਪੁੱਛਣਾ ਚਾਹਾਂਗੀ ਕਿ ਜੇਕਰ ਇਹਨੂੰ ਆਪਾਂ ਵਿਸਤਾਰ ਦੇ ਵਿੱਚ ਸਮਝਣਾ ਹੋਵੇ, ਸਿੰਪਲੀਫਾਈਡ ਫਾਰਮ ਦੇ ਵਿੱਚ ਸਮਝਣਾ ਹੋਵੇ, ਨਿਮੋਨੀਆ ਨੂੰ ਆਪਾਂ ਕਿਸ ਤਰ੍ਹਾਂ ਸਮਝ ਸਕਦੇ ਹਾਂ?
ਦੇਖੋ, ਨਿਮੋਨੀਆ ਇੱਕ ਕਹਿੰਦੇ ਨੇ ਕਿ ਜਿੱਦਾਂ ਲੰਗ ਦੀ ਇਨਫਲੇਮੇਸ਼ਨ ਹੈ, ਠੀਕ ਹੈ। ਡਿਫਾਈਨ ਕਰਦੇ ਆ ਲੰਗ ਦੀ ਇਨਫਲੇਮੇਸ਼ਨ ਮੀਨਸ ਫੇਫੜਿਆਂ ਦੀ ਇਨਫਲੇਮੇਸ਼ਨ।
ਫੇਫੜਿਆਂ ਦੀ ਇਨਫਲੇਮੇਸ਼ਨ ਹੋਏਗੀ, ਸੋਜ ਹੋਏਗੀ ਤੇ ਉਹਨੂੰ ਆਪਾਂ ਨਿਮੋਨੀਆ ਕਹਿ ਦਿੰਦੇ ਹਾਂ। ਤੇ ਵਰਲਡ ਨਿਮੋਨੀਆ ਡੇ 12 ਨਵੰਬਰ ਨੂੰ ਇਸ ਕਰਕੇ ਮਨਾਇਆ ਜਾਂਦਾ ਹੈ ਕਿ ਅਸੀਂ ਇਹ ਕਹਿੰਦੇ ਹਾਂ ਸੇਵ ਦਾ ਚਾਈਲਡ। ਰਾਈਟ? ਇੱਕ ਜਿਹੜੀ 2025 ਵਾਸਤੇ ਇੱਕ ਸਲੋਗਨ ਦਿੱਤਾ ਗਿਆ ਹੈ, ਉਹਨੂੰ ਕਹਿੰਦੇ ਸੇਵ ਦਾ ਚਾਈਲਡ। ਕਿਉਂਕਿ ਸਾਰਿਆਂ ਨਾਲੋਂ ਵੱਡਾ ਇੰਪੋਰਟੈਂਟ ਕਾਰਨ ਜਿਹੜਾ ਬੱਚਿਆਂ ਦੀ, ਛੋਟੇ ਬੱਚਿਆਂ ਦੀ, 2-3 ਸਾਲ ਤੋਂ ਛੋਟੇ ਬੱਚਿਆਂ ਦੀ ਡੈਥ ਦਾ ਕਾਰਨ ਹੁੰਦਾ ਹੈ, ਉਹ ਹੈ ਨਿਮੋਨੀਆ। ਠੀਕ ਹੈ, ਵੱਡਿਆਂ ਦੇ ਵਿੱਚ ਵੀ ਹੁੰਦਾ ਹੈ, ਪਰ ਛੋਟੇ ਬੱਚਿਆਂ ਵਿੱਚ ਸਾਰਿਆਂ ਨਾਲੋਂ ਵੱਡਾ ਕਾਰਨ ਨਿਮੋਨੀਆ ਤੇ ਉਸ ਨਿਮੋਨੀਆ ਤੋਂ ਅਸੀਂ ਬਚਾਉਣਾ ਹੈ ਬੱਚਿਆਂ ਨੂੰ। ਤੇ ਇਸ ਕਰਕੇ 25 12 ਨਵੰਬਰ 2025 ਦਾ ਸਲੋਗਨ ਹੈ ਸੇਵ ਦਾ ਚਾਈਲਡ।
Child.
ਸੋ ਇਸ ਕਰਕੇ ਅਸੀਂ ਇਹਨੂੰ ਅੱਜ ਨਿਮੋਨੀਆ ਡੇ ਮਨਾਉਂਦੇ ਹਾਂ ਆਲ ਓਵਰ ਦਾ ਵਰਲਡ।
ਜੀ ਡਾਕਟਰ ਸਾਹਿਬ, ਹਰ ਚੀਜ਼ ਦੇ ਕੋਈ ਨਾ ਕੋਈ ਕਾਜ਼ਸ ਬਣਦੇ ਨੇ। ਆਪਾਂ ਨਿਮੋਨੀਆ ਦੇ ਕੀ ਕਾਜ਼ਸ ਕਹਿ ਸਕਦੇ ਹਾਂ? ਕਿਹੜੀਆਂ ਐਸੀਆਂ ਛੋਟੀਆਂ-ਛੋਟੀਆਂ ਗਲਤੀਆਂ ਹੋ ਸਕਦੀਆਂ ਨੇ ਇੱਕ ਆਮ ਇਨਸਾਨ ਕੋਲੋਂ ਜੋ ਨਿਮੋਨੀਆ ਵੱਲ ਲੈ ਕੇ ਜਾਂਦੀਆਂ ਨੇ?
ਦੇਖੋ, ਗਲਤੀਆਂ ਨਹੀਂ, ਇਹ ਇੱਕ ਓਪਰਚੁਨਿਸਟਿਕ ਇਨਫੈਕਸ਼ਨਸ ਨੇ, ਠੀਕ ਹੈ? ਜਿੱਦਾਂ ਇਹ ਨਿਮੋਨੀਆ ਵਾਇਰਸ ਹੁੰਦਾ ਹੈ, ਜਿੱਦਾਂ ਚੇਂਜਿੰਗ ਸੀਜ਼ਨ ਤੇ ਤੁਸੀਂ ਦੇਖਦੇ ਹੋ ਵਾਇਰਸਸ ਬੜੇ ਐਕਟਿਵ ਹੁੰਦੇ ਨੇ, ਜਿੱਦਾਂ ਡੇਂਗੂ ਹੋ ਗਿਆ ਹੈ ਨਾ, ਜਿਹੜੇ ਸਾਡੇ ਉੱਦਾਂ ਅਸਰ ਕਰਦਾ, ਐਦਾਂ ਹੀ ਜਿਹੜੇ ਲੰਗ ਦੇ ਉੱਤੇ ਅਸਰ ਕਰਦੇ ਨੇ, ਫੇਫੜੇ ਤੇ ਅਸਰ ਕਰਦੇ ਨੇ ਬੱਚਿਆਂ ਦੇ ਵਿੱਚ ਤੇ ਵੱਡਿਆਂ ਦੇ ਵਿੱਚ। ਨੰਬਰ 1 ਵਾਇਰਸ, ਨੰਬਰ 2 ਬੈਕਟੀਰੀਆ, ਜਿਹਦੇ ਵਿੱਚ ਕਿ ਸਟ੍ਰੈਪਟੋਕੋਕਲ ਨਿਮੋਨੀਆ ਸਾਰਿਆਂ ਨਾਲੋਂ ਵੱਡਾ, ਫਿਰ ਹੀਮੋਫਿਲਸ, ਫਿਰ ਕਈ ਤਰ੍ਹਾਂ ਦੇ ਅਲੱਗ ਏਟੀਪੀਕਲ ਨਮੂਨੀਆ ਹੁੰਦੇ ਨੇ, ਜਿੱਦਾਂ ਫੰਗਸ ਨਮੂਨੀਆ ਵੀ ਅੱਜਕੱਲ੍ਹ ਆ ਗਿਆ ਤੇ ਏਟੀਪੀਕਲ ਬੈਕਟੀਰੀਆ ਹੁੰਦਾ ਜਿਹਨੂੰ ਅਸੀਂ ਮਾਈਕੋਪਲਾਜ਼ਮਾ ਨਮੂਨੀਆ। ਸੋ ਇਹ ਜਿਹੜੇ ਵਾਇਰਸਸ ਤੇ ਬੈਕਟੀਰੀਆ ਨੇ, ਇਹ ਮਿਲਾ ਕੇ ਲੰਗ ਦੀ, ਫੇਫੜੇ ਦੀ ਸੋਜਿਸ਼ ਕਰਦੇ ਨੇ, ਇਨਫੈਕਸ਼ਨ ਕਰਦੇ ਨੇ, ਜਿਹਨੂੰ ਕਿ ਅਸੀਂ ਨਿਮੋਨੀਆ ਕਹਿੰਦੇ ਹਾਂ, ਠੀਕ ਹੈ? ਵਾਇਰਸ ਹੋ ਗਏ, ਬੈਕਟੀਰੀਆ ਹੋ ਗਏ, ਫੰਗਸ ਹੋ ਗਏ, ਪੈਰਾਸਾਈਟਸ ਹੋ ਗਏ, ਇਹ ਸਾਰੇ ਦੇ ਕਾਰਨ ਹੁੰਦੇ ਨੇ, ਚਾਹੇ ਵੱਡਾ ਹੈ ਚਾਹੇ ਉਹ ਛੋਟਾ ਹੈ।
ਜੀ ਡਾਕਟਰ ਸਾਹਿਬ, ਤੁਸੀਂ ਬਹੁਤ ਸਾਰੀਆਂ ਕੈਟਾਗਰੀਜ਼, ਟਾਈਪਸ ਦੱਸੀਆਂ। ਵਾਕ ਇਨ ਨਿਮੋਨੀਆ ਕਿਸ ਨੂੰ ਕਹਿੰਦੇ ਨੇ? ਇਹ ਵੀ ਇੱਕ ਟਰਮ ਸੁਣਨ ਨੂੰ ਮਿਲਦੀ ਹੈ।
ਹਾਂਜੀ, ਵਾਕ ਇਨ ਨਿਮੋਨੀਆ ਹੁੰਦਾ ਹੈ ਕਿ ਜਿਹਦੇ ਵਿੱਚ ਇਨਸਾਨ ਨੂੰ ਪਤਾ ਨਹੀਂ ਲੱਗਦਾ ਕਿ ਉਹਨੂੰ ਨਿਮੋਨੀਆ ਹੈ। ਠੀਕ ਹੈ? ਤੁਰਦੇ ਜਾਂਦੇ ਨੂੰ ਬਸ ਖਾਂਸੀ ਜ਼ੁਕਾਮ ਆਏਗੀ, ਗਲਾ ਖਰਾਬ ਹੋਏਗਾ, ਬੁਖਾਰ ਹੋਏਗਾ। ਉਹ ਆਮ ਤੌਰ ਤੇ 94% ਇਸ ਤਰ੍ਹਾਂ ਦੇ ਨਿਮੋਨੀਆ ਜਿਹੜੇ ਹੁੰਦੇ ਨੇ, ਇਹਨਾਂ ਨੂੰ ਏਟੀਪੀਕਲ ਨਿਮੋਨੀਆ ਕਹਿੰਦੇ ਨੇ। ਏਟੀਪੀਕਲ ਬੈਕਟੀਰੀਆ ਜਿੱਦਾਂ ਮਾਈਕੋਪਲਾਜ਼ਮਾ ਹੁੰਦਾ ਨਾ, ਇਹ ਆਪਣੇ ਆਪ ਆਲਮੋਸਟ ਠੀਕ ਹੋ ਜਾਂਦੇ ਨੇ। ਪਰ ਜੇ ਜ਼ਿਆਦਾ ਵਧੇ ਤੇ ਫਿਰ ਇਹਦੇ ਸਿੰਪਟਮ ਆਉਂਦੇ ਨੇ, ਜਿਹਦੀ ਤੁਹਾਨੂੰ ਦਵਾਈ ਲੈਣੀ ਪੈਂਦੀ।
ਲੈਣੀ ਪੈਂਦੀ ਹੈ। ਡਾਕਟਰ ਸਾਹਿਬ, ਕੀ ਨਿਮੋਨੀਆ ਨੂੰ ਆਪਾਂ ਕਹਿ ਸਕਦੇ ਹਾਂ ਕਿ ਕੋਈ ਪਾਰਟਿਕੂਲਰ ਏਜ ਗਰੁੱਪ ਹੈ? ਜਿੱਦਾਂ ਤੁਸੀਂ ਵੈਸੇ ਦੱਸ ਚੁੱਕੇ ਹੋ ਕਿ ਬੱਚਿਆਂ ਦੇ ਵਿੱਚ ਜ਼ਿਆਦਾ ਹੈ, ਪਰ ਕੀ ਜਿਸ ਤਰ੍ਹਾਂ ਬੱਚਿਆਂ ਦੇ ਵਿੱਚ ਹੁੰਦਾ, ਬਜ਼ੁਰਗਾਂ ਨੂੰ ਵੀ ਓਨਾ ਹੀ ਸਤਰਕ ਰਹਿਣ ਦੀ ਲੋੜ ਹੈ ਨਿਮੋਨੀਆ ਤੋਂ?
ਸਾਰਿਆਂ ਨਾਲ ਇੰਪੋਰਟੈਂਟ ਇਨਸੀਡੈਂਸ ਨਮੂਨੀਆ ਦਾ ਹੁੰਦਾ ਬੱਚਿਆਂ ਵਿੱਚ 2 ਸਾਲ ਤੋਂ ਛੋਟਿਆਂ ਨੂੰ, ਠੀਕ ਹੈ? 2 ਸਾਲ ਆਮ ਤੌਰ ਤੇ ਕਿਹਾ ਜਾਂਦਾ, 3 ਸਾਲ ਤੱਕ ਵੀ ਐਕਸਟੈਂਡ ਹੋ ਜਾਂਦਾ। ਤੇ 65 ਇਅਰਸ ਤੋਂ ਉੱਤੇ ਨਮੂਨੀਆ ਦੇ ਚਾਂਸ ਹੁੰਦੇ ਨੇ। ਕਿਉਂ?
ਕਿਉਂਕਿ ਬੱਚਿਆਂ ਦੇ ਵਿੱਚ ਸਾਡੀ ਇਮਿਊਨਿਟੀ ਬਣ ਰਹੀ ਹੈ, ਸਾਡੀ ਜਿਹੜੀ ਸ਼ਕਤੀ ਹੈ ਫਾਈਟਿੰਗ ਪਾਵਰ ਦੀ, ਉਹ ਛੋਟੇ ਬੱਚਿਆਂ ਦੇ ਵਿੱਚ ਡਿਵੈਲਪ ਹੋ ਰਹੀ ਹੁੰਦੀ ਹੈ। ਮਦਰਸ ਤੋਂ ਜਿਹੜੀ ਇਮਿਊਨਿਟੀ ਆਉਂਦੀ ਹੈ, ਮਦਰਸ ਦੀ ਫੀਡ ਤੋਂ, ਉਹ ਥੋੜੇ ਟਾਈਮ ਲਈ ਹੁੰਦੀ ਹੈ। ਉਸ ਤੋਂ ਬਾਅਦ ਬੱਚਾ ਆਪਣੀ ਇਮਿਊਨਿਟੀ ਆਪ ਡਿਵੈਲਪ ਕਰਦਾ ਹੈ ਤੇ ਜਦੋਂ ਉਸ ਡਿਵੈਲਪਮੈਂਟ ਦੇ ਵਿੱਚ ਕੋਈ ਇਨਫੈਕਸ਼ਨ ਬੜੀ ਸਵੀਅਰ ਆ ਜਾਏ ਤਾਂ ਉਹ ਨਿਮੋਨੀਆ ਦਾ ਰੂਪ ਲੈ ਲੈਂਦੀ ਹੈ। ਤੇ ਮੋਸਟ ਕਾਮਨ ਕਾਜ਼ ਬੱਚਿਆਂ ਦੇ ਵਿੱਚ ਜਿਹੜਾ ਇਨਫੈਕਸ਼ਨ ਹੁੰਦਾ, ਉਹ ਨਿਮੋਨੀਆ ਹੀ ਹੁੰਦਾ ਹੈ। ਤੇ ਵੱਡੇ ਜਿਹੜੇ ਹੁੰਦੇ ਨੇ, 65 ਕਿਉਂ ਕਿਹਾ ਜਾਂਦਾ ਹੈ ਕਿ ਸੈਲੂਲਰ ਏਜਿੰਗ ਹੁੰਦੀ ਹੈ। ਸਾਡੇ ਸੈਲਸ ਹੈ, ਉਹਨਾਂ ਦੀ ਏਜਿੰਗ ਹੁੰਦੀ ਹੈ। ਉਹ ਏਜਿੰਗ ਦੇ ਨਾਲ ਸਾਡੀ ਇਮਿਊਨਿਟੀ, ਸਾਡੀ ਫਾਈਟਿੰਗ ਪਾਵਰ ਘਟ ਜਾਂਦੀ ਹੈ ਤੇ ਸਾਨੂੰ ਇਨਫੈਕਸ਼ਨਸ ਵੀ, ਅਸੀਂ ਜ਼ਿਆਦਾ ਇਨਫੈਕਸ਼ਨਸ ਨੂੰ ਪ੍ਰੋਨ ਹੋ ਜਾਂਦੇ ਹਾਂ। ਤੀਜੀ ਕੈਟੇਗਰੀ ਆਂਦੀ ਹੈ, ਜਿੱਦਾਂ ਇਹ ਨਹੀਂ ਕਿ ਸਿਰਫ ਛੋਟੇ ਬੱਚਿਆਂ ਨੂੰ ਹੋਣਾ ਤੇ ਵੱਡਿਆਂ ਨੂੰ ਹੋਣਾ ਤੇ ਬਾਕੀਆਂ ਨੂੰ ਨਮੋਨੀਆ ਹੋ ਨਹੀਂ ਸਕਦਾ। ਨਹੀਂ, ਇਹ ਗੱਲ ਨਹੀਂ ਹੈਗੀ। ਨਮੋਨੀਆ ਕਿਸੇ ਨੂੰ ਵੀ ਹੋ ਸਕਦਾ ਜੇ ਤੁਸੀਂ ਨਾ ਉਹਦਾ ਖਿਆਲ ਕਰੋਗੇ ਤੇ। ਪਰ ਜਿਹੜਾ ਆਮ ਤੌਰ ਤੇ ਅਸੀਂ ਕਹਿੰਦੇ ਆ ਇਮਿਊਨ ਕੰਪਰੋਮਾਈਜ਼ ਇੰਡੀਵਿਜੂਅਲਸ, ਜਿੱਦਾਂ ਕਈਆਂ ਨੂੰ ਡਾਇਬਟੀਜ਼ ਬਹੁਤ ਰਹਿੰਦੀ ਹੈ, ਉਹ ਜ਼ਿਆਦਾ ਪ੍ਰੋਨ ਹੋਣਗੇ ਇਨਫੈਕਸ਼ਨਸ ਨੂੰ। ਨੰਬਰ 2 HIV, ਜਿਹੜਾ ਕਾਲਾ ਪੀਲੀਆ, ਇਹਨਾਂ ਦੀ ਜਿਹੜੀ ਜਿਨ੍ਹਾਂ ਨੂੰ ਜ਼ਿਆਦਾ ਰੂਮੇਟਾਇਡ ਆਰਥਰਾਈਟਸ, ਗਠੀਆ, ਜਿਨ੍ਹਾਂ ਦੀ ਇਮਿਊਨਿਟੀ ਆਪਣੇ ਆਪ ਘਟੀ ਹੈ, ਉਹ ਵੀ ਨਮੋਨੀਆ ਦਾ ਰੂਪ ਲੈ ਸਕਦਾ, ਉਹ ਵੀ ਨਮੋਨੀਆ ਦੀ ਇਨਫੈਕਸ਼ਨ ਉਹਨਾਂ ਨੂੰ ਹੋ ਸਕਦੀ ਹੈ।
ਜੀ ਡਾਕਟਰ ਸਾਹਿਬ, ਆਪਾਂ ਸੇਫਟੀ ਪ੍ਰੀਕਾਸ਼ਨਸ ਦੀ ਗੱਲ ਕਰੀਏ, ਹੈ ਨਾ, ਤੇ ਹਰ ਇਨਸਾਨ ਕਿਹੜੇ ਐਸੇ ਸੇਫਟੀ ਪ੍ਰੀਕਾਸ਼ਨਸ ਲੈ ਸਕਦਾ? ਔਰ ਮੈਂ ਚਾਹਾਂਗੀ ਖਾਸ ਤੌਰ ਤੇ ਜਿੱਦਾਂ ਆਪਾਂ ਇਸ ਵਾਰ ਦਾ ਸਲੋਗਨ ਵੀ ਹੈ ਸੇਵ ਦ ਚਾਈਲਡ, ਬੱਚਿਆਂ ਦੇ ਲਈ ਐਸੇ ਕਿਹੜੇ ਸੇਫਟੀ ਪ੍ਰੀਕਾਸ਼ਨਸ ਹੋ ਸਕਦੇ ਨੇ ਜਿਹੜੇ ਇੱਕ ਮਦਰ ਨੂੰ ਲੈਣੇ ਚਾਹੀਦੇ ਨੇ ਤਾਂ ਕਿ ਉਹ ਕਾਫੀ ਹੱਦ ਤੱਕ ਬਚਾ ਸਕਣ ਆਪਣੇ ਬੱਚਿਆਂ ਨੂੰ?
ਦੇਖੋ, ਪਹਿਲੇ 6 ਮਹੀਨੇ, ਸਾਲ ਤੇ ਤੁਹਾਨੂੰ ਪਤਾ mother's feed is the best antibiotic. ਠੀਕ ਹੈ ਨਾ? ਉਸ ਤੋਂ ਬਾਅਦ ਤੁਹਾਨੂੰ ਬੱਚਿਆਂ ਨੂੰ ਬਾਹਰ ਲੈ ਕੇ ਜਾਣਾ 2 ਸਾਲ ਤੱਕ ਅਵੋਇਡ ਕਰਨਾ ਚਾਹੀਦਾ, ਚੇਂਜਿੰਗ ਸੀਜ਼ਨ ਤੇ 2 ਸਾਲ ਤੱਕ, ਕਿਉਂਕਿ ਤੁਹਾਡੀ ਇਮਿਊਨਿਟੀ ਡਿਵੈਲਪ ਹੋ ਰਹੀ ਹੈ ਤੇ ਬੱਚਿਆਂ ਨੂੰ ਕਵਰ ਕਰਕੇ ਰੱਖਣਾ ਚਾਹੀਦਾ, ਐਕਸਪੋਜ਼ ਨਹੀਂ ਕਰਨਾ ਚਾਹੀਦਾ। ਉਹਨਾਂ ਦੀ ਨਿਊਟ੍ਰੀਸ਼ਨ ਦਾ ਜਿੰਨਾ ਵੀ, ਜਿਹੜੇ ਵੀ ਤੁਸੀਂ ਚਾਈਲਡ ਸਪੈਸ਼ਲ ਕੋਲ ਛੋਟੇ ਬੱਚੇ ਜਾਂਦੇ ਨੇ, ਉਹਨਾਂ ਦੀ ਨਿਊਟ੍ਰੀਸ਼ਨ ਪਾਰਟਿਕੂਲਰਲੀ, ਤਾਂ ਕਿ ਉਹਨਾਂ ਦੇ ਅੰਦਰ ਸਾਰੀ ਖੁਰਾਕ ਠੀਕ ਢੰਗ ਨਾਲ ਚਲੀ ਜਾਏ ਉਹ। ਤੀਜਾ ਪੋਲਿਊਸ਼ਨ। ਪੋਲਿਊਸ਼ਨ ਤੋਂ ਬੱਚਿਆਂ ਨੂੰ ਬਚਾ ਕੇ ਰੱਖਣਾ ਚਾਹੀਦਾ। ਸਾਰਿਆਂ ਨਾਲੋਂ ਇੰਪੋਰਟੈਂਟ ਕਾਰਨ, ਇੱਕ ਕਾਰਨ ਇਹਦਾ ਜਿਹੜਾ ਨਿਮੋਨੀਆ ਦਾ ਹੁੰਦਾ ਹੈ, ਉਹ ਪੋਲਿਊਸ਼ਨ ਹੈ, ਠੀਕ? ਜਿਸ ਘਰ ਦੇ ਬਾਹਰ ਹੈ, ਕੁਛ ਹੈ, ਜਿੱਥੇ ਤੁਹਾਨੂੰ ਲੱਗਦਾ ਕਿ ਪੋਲਿਊਸ਼ਨ ਜ਼ਿਆਦਾ, ਉਹ ਉਸ ਏਰੀਆ ਤੋਂ ਬੱਚੇ ਨੂੰ ਪਰੇ ਰੱਖੋ। ਤੇ ਐਸੇ ਤਰੀਕੇ ਦੇ ਨਾਲ ਜਿੱਦਾਂ ਅਸੀਂ ਵੱਡਿਆਂ 'ਚ ਚਲੇ ਜਾਂਦੇ ਹਾਂ, ਉਹਦੇ 'ਚ ਕੀ ਪ੍ਰੀਕਾਸ਼ਨ ਹੈ? ਸਪੋਜ਼ ਕਰੋ ਤੁਸੀਂ 65 ਤੋਂ ਉੱਤੇ ਹੋ, ਤੁਸੀਂ ਆਪਣੇ ਆਪ ਨੂੰ ਜਦੋਂ ਚੇਂਜਿੰਗ ਸੀਜ਼ਨ ਤੋਂ ਬਾਅਦ ਆਉਂਦਾ, ਤੁਸੀਂ ਆਪਣੇ ਆਪ ਨੂੰ ਕਲੋਥਿੰਗ, ਪ੍ਰੋਪਰ ਕਲੋਥਿੰਗ ਪਹਿਨੋ। ਜੇ ਸੈਰ ਤੇ ਜਾਣਾ ਸਵੇਰੇ, ਪ੍ਰੋਪਰ ਤੁਸੀਂ ਆਪਣੀ ਐਡਿਕੁਏਟ ਦੋ ਤਿੰਨ ਕਵਰਿੰਗ ਕਰਕੇ ਜਾਓ ਤਾਂ ਕਿ ਤੁਹਾਨੂੰ ਠੰਡ ਨਾ ਲੱਗੇ ਤੇ ਤਾਂ ਤੁਹਾਨੂੰ ਨਿਮੋਨੀਆ ਦੇ ਚਾਂਸ ਘੱਟ ਹੋਣਗੇ, ਠੀਕ ਹੈ?
ਜੀ।
ਫਿਰ ਆ ਜਾਂਦਾ ਤੁਹਾਨੂੰ ਪੋਲਿਊਸ਼ਨ ਤੋਂ ਬਚਾਅ ਹੋਣਾ ਚਾਹੀਦਾ, ਸਿਗਰਟ ਬਿਲਕੁਲ ਨਹੀਂ ਪੀਣੀ ਚਾਹੀਦੀ ਤੇ ਅਲਕੋਹਲਿਜ਼ਮ ਤੋਂ ਬਚਾਅ ਹੋਣਾ ਚਾਹੀਦਾ। ਇਹ ਵੱਡਿਆਂ ਦੇ ਵਿੱਚ ਨੇ ਕਾਰਨ।
ਜੀ ਡਾਕਟਰ ਸਾਹਿਬ, ਜ਼ਿੰਕ ਦਾ ਅਕਸਰ ਜ਼ਿਕਰ ਆਉਂਦਾ ਹੈ ਕਿ ਜ਼ਿੰਕ ਬੱਚਿਆਂ ਦੇ ਲਈ ਬਹੁਤ ਇੰਪੋਰਟੈਂਟ ਹੈ ਔਰ ਇਸ ਬਿਮਾਰੀ ਤੋਂ ਬਚਾ ਸਕਦਾ ਹੈ।
ਦੇਖੋ, ਇਹ ਹੈਗੇ ਨੇ ਜ਼ਿੰਕ ਹੋ ਗਿਆ, ਮੈਗਨੀਸ਼ੀਅਮ ਹੋ ਗਿਆ, ਵਿਟਾਮਿਨਸ ਹੋ ਗਏ, they are protective. ਠੀਕ ਹੈ?
ਜੀ।
ਇਹ ਤੁਹਾਨੂੰ ਪ੍ਰੋਟੈਕਸ਼ਨ ਦਿੰਦੇ ਨੇ ਤੇ ਨੰਬਰ 2, ਜਦੋਂ ਤੁਹਾਨੂੰ ਨਮੋਨੀਆ ਹੋ ਜਾਂਦਾ ਹੈ, ਇਹ ਇਹਦੀ ਹੀਲਿੰਗ ਵਿੱਚ ਤੁਹਾਡੀ ਬਹੁਤ ਮਦਦ ਕਰਦੇ ਨੇ। ਮਤਲਬ ਹੈ ਕਿ ਜੇ ਤੁਸੀਂ ਇਹਨਾਂ ਨੂੰ ਨਾਲ ਸਪਲੀਮੈਂਟ ਕਰੋਗੇ ਤੇ ਤੁਹਾਡੀ ਜਿਹੜੀ ਬਿਮਾਰੀ ਘਟ ਜਾਏਗੀ। ਨੰਬਰ 1, ਬਿਮਾਰੀ ਦੇ ਦਿਨ ਘਟ ਜਾਣਗੇ, ਰਿਕਵਰੀ ਜਲਦੀ ਹੋ ਜਾਏਗੀ ਤੇ ਤੁਸੀਂ ਜਲਦੀ ਫੀਲ ਬੈਟਰ ਕਰਨਾ ਸ਼ੁਰੂ ਕਰੋ। ਇਹ ਆਮ ਤੌਰ ਤੇ ਇਹ ਕਿਹਾ ਜਾਂਦਾ ਵੇ, ਬਾਕੀ 100% ਇਹ ਪ੍ਰੂਫ ਨਹੀਂ ਹੈ।
ਨਹੀਂ ਹੈ।
ਜੀ।
ਡਾਕਟਰ ਸਾਹਿਬ, ਇੱਕ ਕਾਲ ਦਾ ਸਮਾਂ ਹੋ ਗਿਆ ਹੈ, ਲੈਂਦੇ ਹਾਂ। Hello, hello.
Symptoms.
ਜੀ।
ਹੈਲੋ।
ਹਾਂਜੀ, ਕੌਣ ਬੋਲ ਰਹੇ ਹੋ ਜੀ?
ਹਾਂਜੀ ਡਾਕਟਰ ਸਾਹਿਬ, ਨਮਸਕਾਰ ਜੀ।
ਨਮਸਕਾਰ ਜੀ।
ਡਾਕਟਰ ਸਾਹਿਬ, ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ, ਵਰਿੰਦਰ ਕੁਮਾਰ ਕਾੜਾ ਫਾਜ਼ਿਲਕਾ ਤੋਂ ਬੋਲ ਰਿਹਾ ਜੀ।
ਜੀ ਜੀ ਵਰਿੰਦਰ ਜੀ, ਪੁੱਛ ਸਕਦੇ ਹੋ ਆਪਣਾ ਸਵਾਲ।
ਹਾਂ ਡਾਕਟਰ ਸਾਹਿਬ, ਇਹ ਨਾ ਜਿਹੜੇ ਨਮੋਨੀਆ ਦੇ ਲੱਛਣ ਕੀ ਨੇ ਤੇ ਜਾਂ ਸਾਨੂੰ ਸ਼ੁਰੂ ਤੋਂ ਹੀ ਕੋਈ ਕੀ ਟੈਸਟ ਕਰਵਾਉਣਾ ਚਾਹੀਦਾ ਹੈ? ਜਿਵੇਂ ਅੱਜ ਕੱਲ੍ਹ ਪੋਲਿਊਸ਼ਨ ਹੈ, ਹਰ ਇੱਕ ਦਾ ਗਲਾ ਖਰਾਬ ਹੈ, ਨਜ਼ਲਾ ਹੈ ਜਾਂ ਕਿਸ ਤਰ੍ਹਾਂ ਵੀ, ਜਾਂ ਇਹਦੇ ਵਿੱਚ ਇਹਦੇ ਕੀ ਲੱਛਣ ਨੇ ਤੇ ਸਾਨੂੰ ਕਿਹੜਾ ਟੈਸਟ ਨੇ ਪਹਿਲਾਂ ਹੀ ਕਰਵਾਉਣਾ ਚਾਹੀਦਾ ਕਿ ਕੋਈ ਐਸਾ ਕੋਈ ਪ੍ਰੋਬਲਮ ਨਾ ਆਏ ਜੀ?
ਬਹੁਤ ਅੱਛਾ ਕੁਐਸਚਨ ਹੈ ਤੁਹਾਡਾ। ਜਿਹੜੇ ਇਹਦੇ ਮੇਨ ਸਿੰਪਟਮ ਹੁੰਦੇ ਨੇ, ਉਹ ਹੁੰਦਾ ਪਹਿਲੇ ਖਾਂਸੀ, ਜ਼ੁਕਾਮ, ਗਲਾ ਖਰਾਬ, ਜਿਹੜੇ ਇਹ ਹੁੰਦੇ ਨੇ ਆਮ ਫਲੂ ਦੇ ਸਾਈਨ, ਠੀਕ ਹੈ? ਜਿਹੜੇ ਨਿਮੋਨੀਆ ਦੇ ਸਾਈਨ ਹੋਣਗੇ, ਉਹ ਹੋਣਗੇ ਤੁਹਾਨੂੰ ਬੁਖਾਰ ਬਹੁਤ ਜ਼ਿਆਦਾ ਚੜ੍ਹੇਗਾ, ਠੰਡ ਲੱਗ ਕੇ ਬੁਖਾਰ ਚੜ੍ਹੇਗਾ, ਸ਼ਿਵਰਿੰਗ ਹੋਏਗੀ, ਬਹੁਤ ਠੰਡ ਲੱਗੇਗੀ, ਪਸੀਨਾ ਆਏਗਾ, ਸਵੈਟਿੰਗ, ਪਸੀਨਾ, ਠੰਡ ਲੱਗਣਾ, ਅੱਛਾ ਬਹੁਤ ਜ਼ਿਆਦਾ ਬੁਖਾਰ ਹੋਣਾ, ਕਾਂਬਾ ਲੱਗ ਕੇ ਬੁਖਾਰ ਹੋਣਾ, ਬਲਗਮ ਆਣਾ, ਬਲਗਮ ਪਹਿਲੇ ਚਿੱਟੀ, ਫਿਰ ਪੀਲੀ ਜਾਂ ਹਰੀ, ਫਿਰ ਉਸ ਤੋਂ ਬਾਅਦ ਸਾਹ ਲੈਣ ਵਿੱਚ ਦਿੱਕਤ ਆਣੀ, ਜਾਂ ਐਦਾਂ ਹੋਣਾ ਕਿ ਤੇ ਬਹੁਤ ਥਕਾਵਟ ਹੈ, ਮੇਰੇ ਸਰੀਰ 'ਚ ਜਾਨ ਨਹੀਂ ਹੈ, ਇਰੀਟੇਬਿਲਿਟੀ ਰਹਿਣਾ, ਭੁੱਖ ਨਾ ਲੱਗਣਾ, ਇਹ ਸਾਰੀਆਂ ਨਿਸ਼ਾਨੀਆਂ ਨਿਮੋਨੀਆ ਦੀਆਂ ਨੇ। ਫਲੂ ਦੀਆਂ ਨਿਸ਼ਾਨੀਆਂ ਇਹ ਆਮ ਤੌਰ ਤੇ ਨਹੀਂ ਹੁੰਦੀਆਂ। ਇਹ ਸਾਰੀਆਂ ਨਿਸ਼ਾਨੀਆਂ ਜੋ ਮੈਂ ਤੁਹਾਨੂੰ ਦੱਸੀਆਂ ਨੇ, ਇਹ ਨਿਮੋਨੀਆ ਦੀਆਂ ਨੇ। ਜੇ ਤੁਹਾਨੂੰ ਇਹ ਸਿੰਪਟਮ ਲੱਗਣ, ਤੁਸੀਂ ਆਪਣੇ ਡਾਕਟਰ ਸਾਹਿਬ ਦੀ ਸਲਾਹ ਲਓ, ਜੋ ਬਲੱਡ ਦਾ ਇਨਫੈਕਸ਼ਨ ਹੈ ਉਹ ਟੈਸਟ ਕਰਾਓ, ਬਲਗਮ ਦਾ ਚੈੱਕ ਕਰਾਓ ਤੇ ਐਕਸਰੇ ਜ਼ਰੂਰ ਕਰਾਓ। ਇਹ ਸਾਰਾ ਜਿਹੜਾ ਡਾਇਗਨੋਸਿਸ ਹੈ, ਇਹ ਕੰਬਾਈਨ ਕਰਕੇ ਹੁੰਦਾ ਹੈ। ਕਈ ਵਾਰੀ ਜਦੋਂ ਨਿਮੋਨੀਆ ਡਿਵੈਲਪ ਹੋ ਰਿਹਾ ਹੁੰਦਾ ਹੈ, ਉਦੋਂ ਕੋਈ ਜ਼ਰੂਰੀ ਨਹੀਂ ਕਿ ਐਕਸਰੇ ਦੇ ਵਿੱਚ ਸਾਰੀਆਂ ਫਾਈਂਡਿੰਗ ਆ ਜਾਣ। ਕਲੀਨਿਕਲੀ ਮਰੀਜ਼ ਜੋ ਡਾਕਟਰ ਜੋ ਮਰੀਜ਼ ਨੂੰ ਦੇਖਦਾ ਹੈ ਕਲੀਨਿਕਲੀ, ਪਲੱਸ ਜੋ ਕੋਈ ਇਨਫੈਕਸ਼ਨ ਦਾ ਟੈਸਟ ਕਰਾਉਂਦਾ ਹੈ, ਬਲਗਮ ਦਾ ਟੈਸਟ ਕਰਾਉਂਦਾ ਹੈ, ਤੇ ਸਾਨੂੰ ਆਲਮੋਸਟ ਪਤਾ ਲੱਗ ਜਾਂਦਾ ਹੈ ਕਿ ਤੁਹਾਨੂੰ ਨਿਮੋਨੀਆ ਹੋ ਰਿਹਾ ਹੈ ਤੇ ਉਸ ਮੁਤਾਬਕ ਕਿਹੜੀ ਸਟੇਜ ਹੈ ਨਿਮੋਨੀਆ ਦੀ, ਉਸ ਮੁਤਾਬਕ ਤੁਹਾਡਾ ਇਲਾਜ ਕੀਤਾ ਜਾਂਦਾ ਹੈ। ਪ੍ਰੀਲਿਮਿਨਰੀ ਕਿ ਕੀ ਮੈਨੂੰ ਅੱਜ ਬੁਖਾਰ ਹੈ, ਕਿ ਮੈਨੂੰ ਨਿਮੋਨੀਆ ਹੈ ਕਿ ਨਹੀਂ ਹੈ, ਇਸ ਤਰ੍ਹਾਂ ਦਾ ਕੋਈ ਟੈਸਟ ਨਹੀਂ ਹੈ ਜਦ ਤੱਕ ਡਾਕਟਰ ਸਾਹਿਬ ਨਾਲ ਤੁਸੀਂ ਆਪਣਾ ਪੂਰਾ ਚੈੱਕਅਪ ਨਾ ਕਰਾਓ। ਜਿਹੜੀ ਨਿਸ਼ਾਨੀਆਂ ਦੱਸੀਆਂ ਨੇ ਮੈਂ ਤੁਹਾਨੂੰ, ਸਾਹ ਲੈਣ ਵਿੱਚ ਔਖਾ ਹੋਣਾ, ਬਹੁਤ ਜ਼ਿਆਦਾ ਬੁਖਾਰ, ਠੰਡ ਲੱਗਣਾ, ਕਾਂਬਾ ਚੜ੍ਹਨਾ, ਪਸੀਨਾ ਆਉਣਾ ਤੇ ਨਾਲ ਥਕਾਵਟ ਰਹਿਣਾ ਤੇ ਭੁੱਖ ਨਾ ਲੱਗਣਾ, ਇਹ ਨਿਸ਼ਾਨੀਆਂ ਜਿਹੜੀਆਂ ਨੇ, ਇਹ ਤੁਹਾਨੂੰ ਜਿਹੜੀਆਂ ਨੇ ਸੀਰੀਅਸਨੈਸ ਦੀਆਂ ਨਿਸ਼ਾਨੀਆਂ ਨੇ।
ਜੀ, ਡਾਕਟਰ ਸਾਹਿਬ ਨੇ ਬਹੁਤ ਅੱਛੇ ਤਰੀਕੇ ਦੇ ਨਾਲ ਸਿੰਪਟਮਸ ਜਿਹੜੇ ਨੇ ਉਹ ਡਿਸਕਸ ਕੀਤੇ ਨੇ। ਡਾਕਟਰ ਸਾਹਿਬ, ਅਕਸਰ ਇਹ ਵੀ ਸੁਣਨ ਨੂੰ ਮਿਲਦਾ ਹੈ ਕਿ ਨਿਮੋਨੀਆ ਜਿਹੜਾ ਹੈ ਕਮਿਊਨੀਕੇਬਲ ਡਿਸੀਜ਼ ਹੈ, ਯਾਨੀ ਕਿ ਇੱਕ ਇਨਸਾਨ ਤੋਂ ਦੂਸਰੇ ਇਨਸਾਨ ਤੱਕ ਫੈਲ ਸਕਦਾ ਹੈ। ਕੀ ਇਹ ਸੱਚ ਹੈ?
ਬਹੁਤ ਵਧੀਆ। ਦੇਖੋ, ਜਿਸ ਇੱਕ ਘਰ 'ਚ ਨਮੋਨੀਆ ਹੈ ਨਾ, ਤੇ ਇਹ ਕਮਿਊਨੀਕੇਬਲ ਹੈ, ਇਹ ਇੱਕ ਤੋਂ ਦੂਜੇ ਨੂੰ ਫੈਲ ਸਕਦਾ ਹੈ। ਪਹਿਲੇ ਨਮੋਨੀਆ ਨੂੰ ਜਦੋਂ ਹੋ ਜਾਂਦਾ ਹੈ, ਜਦੋਂ ਅਸੀਂ ਇਹਨੂੰ ਦਵਾਈ ਸ਼ੁਰੂ ਕਰ ਦਿੰਦੇ ਹਾਂ ਨਾ, ਉਹਦੇ ਈਵਨ 3 ਦਿਨ ਤੱਕ ਇਹ ਨਮੋਨੀਆ ਸਪਰੈਡ ਹੋ ਸਕਦਾ ਹੈ। ਸਪਰੈਡ ਕਿੱਦਾਂ ਹੁੰਦਾ ਹੈ? ਖਾਂਸੀ ਕਰੋਗੇ, ਡ੍ਰੌਪਲੇਟ ਬਾਹਰ ਜਾਣਗੇ, ਉਸ ਤੋਂ ਜੋ ਦੂਜੇ ਨੂੰ ਡ੍ਰੌਪਲੇਟ ਕੈਚ ਕਰਨਗੇ ਤਾਂ ਆਏਗਾ। ਜੇ ਤੁਸੀਂ ਸਨੀਜ਼ਿੰਗ ਕਰੋਗੇ ਤਾਂ ਇਹ ਡ੍ਰੌਪਲੇਟ ਬਾਹਰ ਜਾਣਗੇ, ਠੀਕ ਹੈ। ਜੇ ਤੁਸੀਂ ਬਲਗਮ ਸੁੱਟੋਗੇ ਕਿਧਰੇ, ਇਹ ਤਾਂ ਇਨਫੈਕਸ਼ਨ ਜਿਹੜੀ ਦੂਜੇ ਨੂੰ ਫੈਲ ਸਕਦੀ ਹੈ, ਘਰ ਦੇ ਸਾਰਿਆਂ ਨੂੰ ਫੈਲ ਸਕਦੀ ਹੈ।
ਜੀ ਜੀ ਜੀ
ਠੀਕ ਹੈ। ਸੋ ਇਹਨਾਂ ਚੀਜ਼ਾਂ ਨੂੰ ਅਸੀਂ ਪ੍ਰੀਕਾਸ਼ਨ ਲੈਣਾ ਵੇ ਕਿ ਪਹਿਲੇ ਜਿਹੜੇ ਤਾਂ ਕੀ ਕੀ ਡਾਕਟਰ ਸਾਹਿਬ, ਇਹਦਾ ਮਤਲਬ ਕਿਸੇ ਨੂੰ ਨੇੜੇ ਨਹੀਂ ਜਾਣਾ ਚਾਹੀਦਾ, ਇਹ ਗੱਲ ਨਹੀਂ ਹੈ। ਹਰੇਕ ਨੂੰ ਨਹੀਂ ਹੋਏਗਾ। ਜਿਹੜੇ ਪਾਰਟਿਕੂਲਰਲੀ ਓਲਡ ਏਜ ਗਰੁੱਪ ਹੈ ਜਾਂ ਜਿਹੜੇ ਬੱਚੇ ਨੇ, ਉਹਨਾਂ ਨੂੰ ਜੇ ਕਿਸੇ ਨੂੰ ਨਮੋਨੀਆ ਤੇ ਉਹਨਾਂ ਨੂੰ ਪਰੇ ਰੱਖਣਾ ਚਾਹੀਦਾ।
ਜੀ ਜੀ ਤੇ ਡਾਕਟਰ ਸਾਹਿਬ, ਇਹ ਤੋਂ ਆਪਾਂ ਕੀ ਸੇਫਟੀ ਪ੍ਰੀਕਾਸ਼ਨਸ ਲੈ ਸਕਦੇ ਹਾਂ? Because ਘਰ ਦੇ ਵਿੱਚ ਹੁੰਦੇ ਹੀ ਹੈ ਸਾਰੇ, ਹੈ ਨਾ, ਬਹੁਤ ਜ਼ਿਆਦਾ ਦੂਰੀ ਵੀ ਬਣਾਈ ਨਹੀਂ ਜਾ ਸਕਦੀ। ਹੋਰ ਆਪਾਂ
ਉਹ ਇਹ ਕਿ ਬੱਚਿਆਂ ਨੂੰ ਥੋੜ੍ਹਾ ਜਿਹਾ ਦੂਰ ਡੈਫੀਨਿਟਲੀ ਰੱਖਣਾ ਚਾਹੀਦਾ ਹੈ, ਜੇ ਛੋਟੇ ਬੱਚੇ ਨੇ, ਜੇ ਕੋਈ ਇਨਫੈਕਸ਼ਨ ਹੈ, ਕਿਉਂਕਿ ਉਹਨਾਂ 'ਚ ਇਮਿਊਨਿਟੀ ਨਹੀਂ ਹੈ। ਜੇ ਕੋਈ ਘਰ ਕਿਸੇ ਨੂੰ ਨਮੋਨੀਆ ਹੋਇਆ ਵੇ ਤੇ ਫਿਰ ਉਹਦੇ ਬਲਗਮ ਦਾ ਤੁਸੀਂ ਡਿਸਟਰੋਏ ਕਰਾਓ ਬਲਗਮ ਉਹਦੀ, ਠੀਕ ਹੈ। ਉਹਨੂੰ ਮਾਸਕ ਪਵਾਉਣ ਦਿਓ, ਸਨੀਜ਼ਿੰਗ ਕਰਨੀ ਹੈ ਧਿਆਨ ਨਾਲ ਕਰਨੀ ਹੈ, ਰੁਮਾਲ ਕੋਲ ਰੱਖਣ ਤੇ ਵਾਸ਼ ਕਰੋ ਹੈਂਡਸ ਬਾਰ-ਬਾਰ। ਉਹ ਆਪਣੇ ਹੈਂਡ ਵਾਸ਼ ਕਰੋ ਵੀ ਜੇ ਆਪਣੇ ਤੋਂ ਤੁਸੀਂ ਨਜ਼ਲਾ ਲਗਾਇਆ, ਜ਼ੁਕਾਮ ਲਗਾਇਆ ਤੇ ਉਹ ਬਾਰ-ਬਾਰ ਹੈਂਡ ਵਾਸ਼, ਮਾਊਥ ਵਾਸ਼ ਅੱਛੇ ਤਰੀਕੇ ਕਰਨ ਤਾਂ ਕਿ ਦੂਜੇ ਨੂੰ ਕਮਿਊਨੀਕੇਬਲ ਨਾ ਹੋ ਸਕੇ। ਓਲਡ ਏਜ ਪਰਸਨ ਨੂੰ ਧਿਆਨ ਰੱਖਣਾ ਚਾਹੀਦਾ ਪੂਰਾ, ਆਪਣਾ ਪੂਰਾ ਮਾਸਕ ਲਾਉਣਾ ਚਾਹੀਦਾ ਜੇ ਕੋਈ ਪੇਸ਼ੈਂਟ ਘਰ 'ਚ ਕੋਈ ਨਿਮੋਨੀਆ ਦਾ ਹੈ। ਹੈਂਡ ਵਾਸ਼, ਮਾਊਥ ਵਾਸ਼ ਤੇ ਆਪਣੀ ਪਰਸਨਲ ਹਾਈਜੀਨ ਤੇ ਆਲਾ ਦੁਆਲਾ ਬਿਲਕੁਲ ਸਾਫ਼ ਰੱਖਣਾ ਚਾਹੀਦਾ।
ਜੀ ਬਿਲਕੁਲ। ਡਾਕਟਰ ਸਾਹਿਬ, ਕੀ ਨਮੂਨੀਆ ਦੇ ਨਾਲ ਫਰਦਰ ਬਾਡੀ ਪਾਰਟਸ ਤੇ ਵੀ ਫਰਕ ਪੈ ਸਕਦਾ ਹੈ ਇੰਟਰਨਲੀ? ਲਾਈਕ ਇਹ ਵੀ ਸੁਣਨ ਨੂੰ ਮਿਲਦਾ ਹੈ ਕਿ ਹਾਰਟ ਪ੍ਰੋਬਲਮ ਜਿਹੜੀਆਂ ਨੇ ਇਹਦੇ ਨਾਲ ਫਰਦਰ ਹੋ ਜਾਂਦੀਆਂ ਨੇ ਜਾਂ ਬ੍ਰੇਨ ਨੂੰ ਸਿੱਧਾ ਇਫੈਕਟ ਕਰਦਾ ਹੈ ਇਹ।
ਦੇਖੋ, ਇੱਕ ਸਾਰਿਆਂ ਨਾਲੋਂ ਵੱਡੀ ਇਹਦੀ ਮੈਂ ਦੱਸਿਆ ਸੀਗਾ ਕਿ ਮੈਂਟਲ ਡਿਸਟਰਬੈਂਸ, ਸਾਰਿਆਂ ਨਾਲੋਂ ਵੱਡਾ ਇਹਦੇ ਕੰਪਲਿਕੇਸ਼ਨ ਆਉਂਦੀ ਹੈ ਛੋਟੇ ਬੱਚਿਆਂ ਦੇ ਵਿੱਚ ਵੀ, ਵੱਡਿਆਂ ਦੇ ਵਿੱਚ ਵੀ ਨਿਮੋਨੀਆ ਦੇ ਨਾਲ, ਜਿਹੜੀ ਕਹਿੰਦੇ ਆ ਅਸੀਂ ਬ੍ਰੇਨ ਦੀ ਮੈਨੇਜਾਈਟਸ, ਕਿ ਜਿਹੜੀ ਇਨਫੈਕਸ਼ਨ ਹੈ ਲੰਗਸ ਤੋਂ ਹੋ ਕੇ ਬਲੱਡ 'ਚ ਜਾ ਕੇ ਬ੍ਰੇਨ ਨੂੰ ਚਲੀ ਜਾਂਦੀ ਹੈ ਤੇ ਉਦੋਂ ਬੱਚਾ ਜਾਂ ਵੱਡਾ ਬੇਹੋਸ਼ ਹੋ ਜਾਂਦਾ, ਉਹਨੂੰ ਅਸੀਂ ਕਹਿੰਦੇ ਹਾਂ ਮੈਨੇਜਾਈਟਸ। ਉਹ ਸਾਰਿਆਂ ਨਾਲੋਂ ਵੱਡੀ ਕੰਪਲਿਕੇਸ਼ਨ ਹੈ। ਹਾਰਟ ਤੇ ਐਸ ਸੱਚ ਨਹੀਂ ਹੈ, ਪਰ ਕਿਉਂਕਿ ਦੇਖੋ ਹੈ ਕੀ ਹੈ, ਲੰਗਸ ਹੈ, ਫੇਫੜੇ ਹੈ। ਫੇਫੜਿਆਂ ਦੇ ਵਿੱਚ ਇਨਫੈਕਸ਼ਨ ਹੋ ਗਈ, ਫੇਫੜਿਆਂ ਦੇ ਵਿੱਚ ਪਹਿਲੇ ਇੱਕ ਸਟੇਜ ਆਏਗੀ ਜਿਹਦੇ ਵਿੱਚ ਕੰਜੈਸ਼ਨ ਹੋ ਜਾਏਗੀ, ਫਿਰ ਉਹਦੇ ਵਿੱਚ ਬਲਗਮ ਫਸ ਜਾਏਗੀ, ਫੇਫੜਿਆਂ ਦਾ ਕੰਮ ਕੀ ਹੈ ਕਿ ਸਾਨੂੰ ਜਿੰਨੀ ਵੀ ਉੱਥੇ ਜਿਹੜੀ ਸਪਲਾਈ ਹੈਗੀ ਹੈ ਹਵਾ ਦੀ ਤੇ ਨਾਲ ਬਲੱਡ ਦੀ, ਉਹ ਹਵਾ ਨੂੰ ਪਿਓਰ ਕਰਕੇ, ਸਾਰੀ ਬਲੱਡ ਨੂੰ ਪਿਓਰ ਕਰਕੇ ਸਾਰੀ ਬਾਡੀ ਨੂੰ ਦੇਣਾ। ਜਿੱਥੇ ਜਿੱਥੇ ਸੈਪਟਿਕ, ਜੇ ਉਹ ਸੈਪਟਿਕਸ ਜ਼ਿਆਦਾ ਹੋਏਗੀ ਤਾਂ ਸਾਰੀ ਬਾਡੀ ਵਿੱਚ ਫੈਲ ਜਾਏਗੀ।
ਫੈਲ ਜਾਏਗੀ।
ਠੀਕ ਹੈ।
ਜੀ।
ਲੰਗਸ, ਜੇ ਤੁਸੀਂ ਆਕਸੀਜਨ ਪਿਓਰ ਨਹੀਂ ਜਾਏਗੀ ਫੇਫੜਿਆਂ ਦੇ ਵਿੱਚ, ਬਲੱਡ ਸਪਲਾਈ ਬ੍ਰੇਨ ਨੂੰ ਨਹੀਂ ਜਾਏਗੀ ਜਾਂ ਕਿਸੇ ਵੀ ਪਾਰਟ 'ਚ ਨਹੀਂ ਜਾਏਗੀ, ਤੇ ਉਹ ਤੁਹਾਨੂੰ ਫਿਰ ਤੰਗੀ ਦੇਣਗੇ। ਹਾਰਟ ਵੀ ਇਫੈਕਟ ਹੋ ਸਕਦਾ। ਹਾਰਟ ਇਹ ਨਹੀਂ ਹੈ, ਹਾਰਟ ਉਹਨਾਂ ਨੂੰ ਜ਼ਿਆਦਾ ਇਫੈਕਟ ਕਰਦਾ ਹੈ ਜਿਨ੍ਹਾਂ ਜਾਂ ਟੀਕੇ ਜਿਹੜੇ ਲਾਉਂਦੇ ਨੇ, ਠੀਕ ਹੈ, ਉਹਨਾਂ ਨੂੰ ਜ਼ਿਆਦਾ ਇਫੈਕਟ ਕਰਦਾ ਹੈ, ਜਾਂ ਜਿਹੜੇ ਇਮਿਊਨ ਕੰਪਰੋਮਾਈਜ਼ ਸਟੇਜੇਸ ਨੇ। As such heart attack pneumonia ਦੇ ਨਾਲ ਕੋਈ ਵੀ ਕੰਪਲਿਕੇਸ਼ਨ ਹੋ ਸਕਦੀ ਹੈ, ਪਰ ਚਾਂਸਸ ਘੱਟ ਹੈ।
ਘੱਟ ਹੈ।
ਪਰ ਫਿਰ ਵੀ ਸੈਪਟਿਕ ਫੋਕਸ ਕਿਧਰੇ ਵੀ ਜਾ ਕੇ, ਬਲੱਡ ਵਿੱਚ ਜਾ ਕੇ ਕੋਈ ਵੀ ਕੋਈ ਆਰਗਨ ਤੇ ਤੁਹਾਡੇ ਅਸਰ ਜ਼ਰੂਰ ਕਰ ਸਕਦਾ ਹੈ।
ਜੀ ਬਿਲਕੁਲ। ਡਾਕਟਰ ਸਾਹਿਬ, ਇੱਕ ਹੋਰ ਕਾਲਰ ਜੁੜੇ ਨੇ, ਗੱਲ ਕਰਦੇ ਹਾਂ ਉਹਨਾਂ ਦੇ ਨਾਲ। ਹੈਲੋ।
ਮੈਡਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੀ, ਆਪਣਾ ਸਵਾਲ ਪੁੱਛੋ।
ਗਿਆਨ ਸਿੰਘ ਖਿੰਡਾ, ਪਿੰਡ ਲੋਹਗੜ੍ਹ ਠਾਕਰਾ, ਜ਼ਿਲ੍ਹਾ ਫਿਰੋਜ਼ਪੁਰ ਤੋਂ ਬੋਲ ਰਿਹਾ ਡਾਕਟਰ, ਮੇਰੇ ਦੋ ਸਵਾਲ ਆ ਛੋਟੇ ਛੋਟੇ।
ਜੀ।
ਪਹਿਲਾ ਸਵਾਲ ਮੇਰਾ ਇਹ ਆ ਕਿ ਨਮੂਨੀਆ ਛੂਤ ਦੀ ਬਿਮਾਰੀ ਹੈ ਕਿ ਨਹੀਂ? ਦੂਸਰੀ ਗੱਲ, ਇਹ ਗਰਮੀਆਂ ਨੂੰ ਜ਼ਿਆਦਾ ਹੁੰਦਾ ਤੇ ਸਰਦੀਆਂ ਨੂੰ, ਇਹਦੇ ਬਾਰੇ ਦੱਸਿਓ।
ਨਿਮੋਨੀਆ ਜਿਹੜੀ ਹੈ, ਛੂਤ ਦੀ ਬਿਮਾਰੀ ਬਿਲਕੁਲ ਨਹੀਂ ਹੈਗੀ। ਕਮਿਊਨੀਕੇਬਲ ਹੈ ਕਿ ਜੇ ਘਰ 'ਚ ਨਿਮੋਨੀਆ, ਤੁਹਾਨੂੰ ਬਚਾ ਰੱਖਣਾ ਚਾਹੀਦਾ। ਇਹ ਨਹੀਂ ਹੈ ਕਿ ਜਿੰਨੇ ਮੈਂਬਰ ਹੈ, ਛੂਤ ਹੁੰਦਾ, ਹਰੇਕ ਨੂੰ ਇਫੈਕਟ ਕਰ ਜਾਏਗਾ, ਉਹ ਚੀਜ਼ ਨਹੀਂ ਹੈਗੀ। ਜੇ ਤੁਸੀਂ ਉਹਦੀ ਬਲਗਮ ਨਾਲ ਕੰਟੈਕਟ 'ਚ ਆਉਂਦੇ ਹੋ ਜਾਂ ਤੁਹਾਡੀਆਂ ਉਹਦੀਆਂ ਸਕ੍ਰੀਸ਼ਨਸ ਤੁਹਾਡੇ ਨਾਲ ਟੱਚ ਕਰਦੀਆਂ ਨੇ ਬਹੁਤ ਜ਼ਿਆਦਾ, ਤਾਂ ਚਾਂਸ ਹੈ ਕਿ ਤੁਹਾਨੂੰ ਨਿਮੋਨੀਆ ਹੋਏਗਾ, ਇਨਫੈਕਸ਼ਨ ਹੋ ਜਾਏਗੀ। ਉਹ ਵੀ ਨਹੀਂ ਕਿ ਤੁਹਾਨੂੰ ਨਿਮੋਨੀਆ ਹੋਏਗਾ, ਤੁਹਾਨੂੰ ਮਾੜੀ ਮੋਟੀ ਇਨਫੈਕਸ਼ਨ ਹੋ ਕੇ ਆਪਣੇ ਆਪ ਸਬਸਾਈਡ ਕਰ ਜਾਏਗੀ। ਸੋ ਇਹ ਪੂਰੀ ਛੂਤ ਦੀ ਬਿਮਾਰੀ ਨਹੀਂ ਹੈ, ਪਰ ਜੋ ਪਹਿਲੀ ਸਟੇਜ ਹੁੰਦੀ ਹੈ, ਉਹਦੇ ਵਿੱਚ ਤੁਹਾਨੂੰ ਨਿਮੋਨੀਆ ਤੋਂ ਆਪਣੇ ਆਪ ਨੂੰ ਬਚਾਅ ਕਰਨਾ ਚਾਹੀਦਾ। ਸੈਕਿੰਡ ਪਾਰਟ ਕੀ ਸੀ ਮੈਡਮ?
ਜੀ, ਇਹਨਾਂ ਨੇ ਪੁੱਛਿਆ ਸੀਗਾ ਕਿ ਕਿਸ ਵੈਦਰ ਦੇ ਵਿੱਚ, ਸਰਦੀਆਂ ਦੇ ਵਿੱਚ ਜ਼ਿਆਦਾ ਹੁੰਦਾ?
ਜਦੋਂ ਇਹ ਹਮੇਸ਼ਾ ਜਿਹੜੇ, ਦੇਖੋ, ਨਮੋਨੀਆ ਵਾਇਰਲ ਵੀ ਹੁੰਦਾ ਹੈ, ਬੈਕਟੀਰੀਅਲ ਵੀ ਹੁੰਦਾ ਹੈ। ਜਿਹੜਾ ਵਾਇਰਲ ਬੈਕਟੀਰੀਆ ਹੈਗਾ ਹੈ, ਉਹ ਸੀਜ਼ਨ ਚੇਂਜ ਦੇ ਉੱਤੇ ਹੁੰਦਾ ਹੈ। ਤੁਸੀਂ ਕੁਐਸਚਨ ਬਿਲਕੁਲ ਠੀਕ ਕਿਹਾ ਵੇ। ਤੇ ਨਮੋਨੀਆਸ ਜਿਹੜੇ ਹੁੰਦੇ ਨੇ, ਉਹ ਜ਼ਿਆਦਾ ਸਰਦੀ 'ਚ ਹੁੰਦੀਆਂ ਨੇ, ਕਿਉਂਕਿ ਸਰਦੀਆਂ ਵਿੱਚ ਠੰਡ ਹੁੰਦੀ ਹੈ। ਠੰਡ ਲੱਗ ਕੇ ਜਿਹੜਾ ਫਿਰ ਬੈਕਟੀਰੀਆ ਹੁੰਦਾ ਹੈ, ਉਹ ਤੁਹਾਨੂੰ ਓਵਰਪਾਵਰ ਕਰ ਲੈਂਦਾ ਹੈ ਤੇ ਇਮਿਊਨਿਟੀ ਘਟ ਜਾਂਦੀ ਹੈ, ਤੇ ਠੰਡ ਵਿੱਚ ਡੈਫੀਨੇਟਲੀ ਨਮੋਨੀਆ ਜ਼ਿਆਦਾ ਹੁੰਦਾ ਹੈ। ਇਹ ਬਿਲਕੁਲ ਠੀਕ ਕੁਐਸਚਨ ਹੈ ਤੁਹਾਡਾ।
ਜੀ ਡਾਕਟਰ ਸਾਹਿਬ, ਕੁਝ ਖਾਸ ਲੋਕਾਂ ਨੂੰ ਦੇਖਿਆ ਗਿਆ ਕਿ ਉਹ ਐਲਰਜਿਕ ਹੁੰਦੇ ਨੇ ਬਹੁਤ ਸਾਰੀਆਂ ਚੀਜ਼ਾਂ ਤੋਂ, ਜਿੱਦਾਂ ਐਲਰਜਿਕ ਰਾਈਨਾਈਟਿਸ ਦੇ ਵੀ ਪੇਸ਼ੈਂਟ ਦੇਖੇ ਜਾਂਦੇ ਨੇ, ਸਵੇਰੇ ਉੱਠਦੇ ਉੱਠਦੇ ਬਹੁਤ ਸਾਰੀਆਂ ਨਿੱਛਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਹੈ ਨਾ? ਕਾਜ਼ ਨਹੀਂ ਪਤਾ ਲੱਗਦਾ ਕਈ ਵਾਰ, ਹੋਰ ਵੀ ਐਲਰਜੀਜ਼ ਨੇ। ਕੀ ਇਹ ਜਿਹੜੇ ਪਾਰਟਿਕੂਲਰ ਪੇਸ਼ੈਂਟਸ ਨੇ, ਇਹਨਾਂ ਨੂੰ ਕੱਲ ਫਿਊਚਰ ਨੂੰ ਜਾ ਕੇ ਜਾਂ ਇਹ ਲੋਕ ਜ਼ਿਆਦਾ ਪ੍ਰੋਨ ਹੋ ਸਕਦੇ ਨੇ ਨਿਮੋਨੀਆ ਤੇ?
ਐਲਰਜਿਕ ਰਾਈਨਾਈਟਸ, ਜਿਹਨੂੰ ਤੁਸੀਂ ਨਜ਼ਲਾ ਕਹਤਾ ਹੈ ਜਾਂ ਬ੍ਰੋਂਕਾਈਟਸ, ਖਾਂਸੀ ਰੇਸ਼ਾ ਕਹਤਾ ਹੈ, ਇਹ ਪਾਰਟਿਕੂਲਰਲੀ ਜਿਹੜੇ ਇੰਡੀਵਿਜੂਅਲਸ ਹੁੰਦੇ ਨੇ, ਇਹ ਜ਼ਿਆਦਾ ਪ੍ਰੋਨ ਹੁੰਦੇ ਨੇ ਨਮੋਨੀਆ ਤੇ ਚੈਸਟ ਇਨਫੈਕਸ਼ਨ।
ਜੀ, ਹੋ ਸਕਦੇ ਨੇ, ਹੈ ਨਾ?
ਜੀ, ਹੋ ਸਕਦੇ।
ਉਹੀ ਹੈ ਕਿ ਜੇ ਪਤਾ ਲੱਗ ਰਿਹਾ ਕੋਈ ਪ੍ਰੋਬਲਮ ਹੈ, ਉਹਨੂੰ ਆਪਾਂ ਸੀਰੀਅਸਲੀ ਲਈਏ, ਟਰੀਟ ਕਰੀਏ, ਪ੍ਰੀਕਾਸ਼ਨਸ ਲਈਏ, ਤਾਂ ਫਿਰ ਆਪਾਂ ਜਿਹੜਾ ਬਚ ਸਕਦੇ ਹਾਂ।
ਸਕਦੇ ਹਾਂ। ਸਾਰਿਆਂ ਨਾਲੋਂ ਵੱਡਾ ਕਾਰਨ ਇੱਕ ਤਾਂ ਚਲੋ ਆਪਾਂ ਦੱਸਿਆ ਇਨਫੈਕਸ਼ਨ ਹੋ ਜਾਂਦੀਆਂ ਨੇ, ਸਾਰਿਆਂ ਨਾਲੋਂ ਵੱਡਾ ਕਾਰਨ ਪੋਲਿਊਸ਼ਨ।
ਤੁਸੀਂ ਦੇਖੋ, ਕੋਈ ਤੁਸੀਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਓ, ਠੀਕ ਹੈ, ਤੁਹਾਡਾ ਸਾਹ ਸਾਫ਼ ਹੋ ਜਾਂਦਾ, ਤੁਹਾਨੂੰ ਕੋਈ ਦਿੱਕਤ ਹੀ ਨਹੀਂ ਆਉਂਦੀ।
ਦਿੱਕਤ ਹੀ ਨਹੀਂ ਆਉਂਦੀ।
ਠੀਕ ਹੈ ਨਾ? ਸੋ that means ਉਸ ਜਗ੍ਹਾ ਤੇ ਤੁਸੀਂ ਪ੍ਰੋਨ ਨਹੀਂ ਹੋ ਇਨਫੈਕਸ਼ਨ ਦੇ। ਸੋ ਸਾਰਿਆਂ ਨਾਲੋਂ ਵੱਡਾ ਕਾਰਨ ਜਿਹੜਾ ਹੈਗਾ ਸਾਡਾ ਐਨਵਾਇਰਮੈਂਟਲ ਸਾਫ਼ ਤੇ ਪੋਲਿਊਸ਼ਨ ਤੇ ਸਮੋਕਿੰਗ।
ਜੀ, ਤੁਸੀਂ ਡਾਕਟਰ ਸਾਹਿਬ ਇਸ ਤੇ ਜ਼ੋਰ ਦੇ ਰਹੇ ਹੋ, ਦੱਸ ਰਹੇ ਹੋ ਬਹੁਤ ਅੱਛੇ ਤਰੀਕੇ ਨਾਲ, ਬਟ ਇਹ ਵੀ ਹੈ ਕਿ ਅਸੀਂ ਕਈ ਵਾਰ ਇਹਨੂੰ ਬਹੁਤ ਲਾਈਟਲੀ ਲੈ ਲੈਂਦੇ ਹਾਂ, ਹੈ ਨਾ? ਆਪਾਂ ਮਾਸਕ ਵੀ ਯੂਜ਼ ਨਹੀਂ ਕਰਦੇ, ਜਦ ਕਿ ਸਾਨੂੰ ਪਤਾ ਲੱਗ ਰਿਹਾ ਹੈ ਕਿ ਇਦਾਂ ਦਾ ਐਨਵਾਇਰਮੈਂਟ ਹੈ। ਸੋ ਮੈਨੂੰ ਲੱਗਦਾ ਮਾਸਕ ਯੂਜ਼ ਕਰਨਾ ਜ਼ਰੂਰੀ ਹੈ ਜੇਕਰ ਅਸੀਂ
ਜੇ ਘਰ 'ਚ ਕਿਸੇ ਨੂੰ ਵੀ ਇਸ ਤਰ੍ਹਾਂ ਦੀ ਹੈ ਤਾਂ ਸਾਨੂੰ ਮਾਸਕ ਜ਼ਰੂਰ ਯੂਜ਼ ਕਰਨਾ ਚਾਹੀਦਾ।
ਜੀ ਡਾਕਟਰ ਸਾਹਿਬ, ਜਦੋਂ ਤੁਹਾਡੇ ਕੋਲ ਪੇਸ਼ੈਂਟਸ ਆਉਂਦੇ ਨੇ, ਤੁਸੀਂ ਕਿਸ ਤਰ੍ਹਾਂ ਉਹਨੂੰ ਡਾਇਗਨੋਸ ਕਰਦੇ ਹੋ? ਕਿਹੜੀਆਂ ਐਸੀ ਇਨਵੈਸਟੀਗੇਸ਼ਨਸ ਨੇ, ਟੈਸਟ ਨੇ ਜਿਸ ਦੇ ਨਾਲ ਇਹ ਪ੍ਰੂਵ ਹੋ ਜਾਂਦਾ ਕਿ ਯੈਸ, it's pneumonia?
ਦੇਖੋ, ਜੇ ਇੱਕ ਤੁਸੀਂ ਅੱਛੇ ਡਾਕਟਰ ਕੋਲ ਜਾਓਗੇ, ਜੋ ਤੁਹਾਨੂੰ ਅੱਛੀ ਤਰੀਕੇ ਨਾਲ ਤੁਹਾਡੀ ਆਸਕਲਟੇਸ਼ਨ ਕਰ ਲੈਣਗੇ ਨੇ, ਐਗਜ਼ਾਮਿਨ ਕਰ ਲੈਣਗੇ, 90% ਡਾਇਗਨੋਸ ਤੁਹਾਡਾ ਉੱਥੇ ਬਣ ਜਾਂਦਾ ਕਿ ਇਹਨੂੰ ਨਮੋਨੀਆ ਹੈ। ਠੀਕ ਹੈ ਜੀ। ਬਾਕੀ ਸਪਲੀਮੈਂਟ ਕੀ ਕਰਦੇ ਨੇ? ਬਲੱਡ ਟੈਸਟ, ਠੀਕ ਹੈ, ਸਪਾਇਰੋਮੀਟਰੀ, ਲੰਗ ਫੇਫੜੇ ਦਾ ਫੰਕਸ਼ਨ ਟੈਸਟ ਤੇ ਐਕਸ-ਰੇ ਤੇ ਲੋੜ ਪਏ ਤੇ ਸੀਟੀ ਸਕੈਨ। ਇਹ ਟੈਸਟ ਨੇ ਤੁਹਾਡੇ।
ਇਹ ਟੈਸਟ।
ਕਈ ਵਾਰੀ ਤੁਹਾਨੂੰ ਡਿਫਰੈਂਸ਼ੀਏਟ ਕਰਨਾ ਪੈਂਦਾ ਹੈ ਕਿ ਇਹ ਬੈਕਟੀਰੀਆ ਦਾ ਨਮੋਨੀਆ, ਕਿਉਂਕਿ ਇੰਡੀਆ ਨਾ, ਇੰਡੀਆ ਵਿੱਚ ਟੀਬੀ ਦਾ ਨਮੋਨੀਆ ਵੀ ਹੁੰਦਾ। ਠੀਕ ਹੈ, ਇੰਡੀਆ ਦੇ ਵਿੱਚ ਟੀਬੀ ਵਾਲਾ ਨਮੋਨੀਆ ਵੀ ਹੁੰਦਾ ਹੈ। ਉਹਦੇ ਵਾਸਤੇ ਫਿਰ ਸਾਨੂੰ ਟੀਬੀ ਦਾ ਟੈਸਟ ਵੀ ਨਾਲ ਕਰਾਉਣਾ ਪੈਂਦਾ।
ਨਾਲ ਕਰਵਾਉਣਾ।
ਜ਼ਰੂਰ ਕਰਵਾ। ਬਲਗਮ ਵੀ ਟੀਬੀ ਵਾਸਤੇ ਭੇਜਣੀ ਪੈਂਦੀ ਹੈ, ਬਲੱਡ ਟੈਸਟ ਵੀ ਭੇਜਣਾ ਪੈਂਦਾ ਹੈ, ਠੀਕ ਹੈ। ਉਹਦੇ ਵਾਸਤੇ ਫਿਰ ਸੀਟੀ ਸਕੈਨ ਵੀ ਸਾਨੂੰ ਜ਼ਰੂਰ ਜਲਦੀ ਕਰਾ ਕੇ ਦੇਖਣਾ ਪੈਂਦਾ ਹੈ ਕਿ ਕੀ ਕਈ ਵਾਰੀ ਬਲੱਡ ਦੀ ਪੇਸ਼ੈਂਟ ਨੂੰ ਨਮੋਨੀਆ ਹੈ, ਕੀ ਇਹ ਬਲੱਡ ਦੀ ਇਨਫੈਕਸ਼ਨ ਦੇ ਵਿੱਚ ਤੁਹਾਨੂੰ ਨਹੀਂ ਪਤਾ ਲੱਗ ਰਿਹਾ ਕਿ ਕਿਹੜੇ ਪਾਸੇ ਜਾ ਰਿਹਾ ਹੈ। ਫਿਰ ਉਦੋਂ ਤੁਸੀਂ ਅੱਗੋਂ ਉਹਨੂੰ ਸੀਟੀ ਸਕੈਨ, ਸਪੂਟਮ ਦਾ ਟੈਸਟ ਕਰਾ ਕੇ ਪਤਾ ਲੱਗ ਸਕਦੇ ਹੋ ਕਿ ਇਹ ਟੀਬੀ ਵਾਲਾ ਨਮੋਨੀਆ ਹੈ ਜਾਂ ਬੈਕਟੀਰੀਅਲ ਨਮੋਨੀਆ ਹੈ ਜਾਂ ਵਾਇਰਲ ਨਮੋਨੀਆ।
ਵਾਇਰਲ ਨਿਮੋਨੀਆ ਜੀ। ਇੱਕ ਕਾਲਰ ਹੋਰ ਜੁੜੇ ਨੇ, ਗੱਲ ਕਰਦੇ ਹਾਂ। ਹੈਲੋ।
ਹੈਲੋ।
ਹਾਂਜੀ, ਆਪਣਾ ਨਾਮ ਔਰ ਸਵਾਲ ਪੁੱਛ ਸਕਦੇ ਹੋ।
ਹਾਂਜੀ, ਅਮਰਜੀਤ ਸਿੰਘ ਹੈ ਜੀ, ਬਰਨਾਲੇ ਤੋਂ ਬੋਲ ਰਹੇ ਹਾਂ।
ਜੀ ਅਮਰ ਜੀ, ਤੁਸੀਂ ਆਪਣਾ ਸਵਾਲ ਪੁੱਛ ਸਕਦੇ ਹੋ ਡਾਕਟਰ ਸਾਹਿਬ ਕੋਲੋਂ।
ਹਾਂਜੀ ਡਾਕਟਰ ਸਾਹਿਬ ਜੀ, ਇਹ ਪੁੱਛਣਾ ਸੀ, ਬੱਚੇ ਨੂੰ ਮੰਨ ਲਓ ਖੰਘ ਹੁੰਦੀ ਹੈ ਜੀ ਕਾਫੀ ਟਾਈਮ ਬਾਅਦ, ਮੰਨ ਲਓ ਚੱਲਦੀ ਰਹਿੰਦੀ ਹੈ, ਥੋੜ੍ਹਾ ਤੇ ਦਵਾਈ ਲੈਂਦੇ ਫਿਰ ਹਟ ਜਾਂਦੀ ਹੈ, ਤੇ ਥੋੜ੍ਹਾ ਟਾਈਮ ਬਾਅਦ ਨਾ ਫਿਰ ਉਹਨੂੰ ਫਿਰ ਮੰਨ ਲਓ ਉਹੀ ਸਾਹ ਲੈਣ ਦੀ ਪ੍ਰੋਬਲਮ ਆਉਂਦੀ ਹੈਗੀ, ਕਿ ਇਹ ਵੀ ਨਮੋਨੀਆ ਦੇ ਲੱਛਣ ਹੀ ਨੇਗੇ ਜੀ?
ਨਹੀਂ, ਇਹ ਨਮੋਨੀਆ ਦੇ ਲੱਛਣ ਨਹੀਂ ਹੈ ਜੀ। ਇਹ ਸਿਰਫ ਹਲਕਾ ਜਿਹਾ ਬੱਚਾ ਛੋਟਾ ਤੁਹਾਡਾ, ਉਹ ਡਿਵੈਲਪ ਹੋ ਰਿਹਾ, ਉਹਦੀ ਇਮਿਊਨਿਟੀ ਡਿਵੈਲਪ ਹੋ ਰਹੀ ਹੈ, ਥੋੜੀ ਬਹੁਤ ਇਨਫੈਕਸ਼ਨ ਹੋਏਗੀ, ਥੋੜਾ ਬਹੁਤ ਐਲਰਜਿਕ ਬ੍ਰੋਂਕਾਈਟਿਸ ਹੋਏਗਾ ਤੇ ਇਹ ਹੌਲੀ ਹੌਲੀ ਜਿਉਂ-ਜਿਉਂ ਵੱਡਾ ਹੁੰਦਾ ਜਾਏਗਾ, ਜਿਉਂ-ਜਿਉਂ ਉਹਦੀ ਇਮਿਊਨਿਟੀ ਹੁੰਦੀ ਜਾਏਗੀ, ਆਲਮੋਸਟ ਸਾਰੇ ਬੱਚੇ ਠੀਕ ਹੋ ਜਾਂਦੇ ਨੇ ਜੀ।
ਜੀ ਡਾਕਟਰ ਸਾਹਿਬ, ਵੈਸੇ ਤੁਸੀਂ ਸਿੰਪਟਮਸ ਜਿਹੜੇ ਨੇ ਦੱਸ ਚੁੱਕੇ ਹੋ, ਬਟ ਉਹੀ ਹੈ ਨਾ, ਕਈ ਵਾਰ ਇੱਕ ਆਮ ਪੇਸ਼ੈਂਟ ਨੂੰ ਬੜੀ ਕਨਫਿਊਜ਼ਨ ਹੋ ਜਾਂਦੀ ਹੈ ਕਿ ਜੇ ਸਾਹ ਜ਼ਿਆਦਾ ਚੜ ਰਿਹਾ ਹੈ ਜਾਂ ਹੈ ਨਾ ਬਹੁਤ ਜ਼ਿਆਦਾ ਕੋਲਡ ਹੋ ਰਿਹਾ ਹੈ ਬਾਰ-ਬਾਰ ਤੇ ਨਿਮੋਨੀਆ ਹੋ ਸਕਦਾ ਹੈ। ਇੱਕ ਐਸੇ ਅਲਾਰਮਿੰਗ ਜਾਂ ਡੇਂਜਰਸ ਪਾਰਟਿਕੂਲਰਲੀ ਸਿੰਪਟਮਸ ਕਿਹੜੇ ਹੋ ਸਕਦੇ ਨੇ ਜਿਸ ਨਾਲ ਆਈਡੀਆ ਹੋ ਸਕਦਾ ਹੈ ਕਿ ਨਹੀਂ, ਹੁਣ ਇਹ ਨਾਰਮਲ ਚੀਜ਼ ਨਹੀਂ ਹੈ?
ਨਹੀਂ, ਹਾਂਜੀ, ਬਹੁਤ ਜ਼ਿਆਦਾ ਬੁਖਾਰ ਰਹਿਣਾ, ਪਸੀਨਾ ਆਣਾ, ਕਾਂਬਾ ਲੱਗਣਾ, ਖਾਂਸੀ ਬਹੁਤ ਜ਼ਿਆਦਾ ਵੱਧ ਜਾਣੀ, ਸਾਹ ਨਾ ਆਣਾ ਤੇ ਜਿਹੜੀ ਚੈਸਟ ਦੀ ਮੂਵਮੈਂਟ ਅਬਨੋਰਮਲ ਹੋ ਜਾਂਦੀਆਂ ਨੇ ਜੀ। ਜਿੱਥੇ ਚੈਸਟ ਬਾਹਰ ਆਣੀ ਚਾਹੀਦੀ, ਉਹ ਅੰਦਰ ਜਾਂਦੀ ਹੈ। ਇਹ ਮਸਲਸ ਜਿਹੜੇ ਨੇ ਨਾ ਜ਼ਿਆਦਾ ਕੰਮ ਸ਼ੁਰੂ ਕਰਨੇ ਪੈਂਦੇ ਨੇ ਤੇ ਖਾਂਦਾ ਪੀਂਦਾ ਨਹੀਂ ਬੱਚਾ ਕੁਝ ਵੀ। ਸਾਰਿਆਂ ਨਾਲੋਂ ਵੱਡੀ ਗੱਲ ਹੈ ਇਰੀਟੇਬਿਲਿਟੀ, ਬਿਲਕੁਲ ਅੰਦਰ ਕੁਝ ਜਾਂਦਾ ਹੀ ਨਹੀਂ ਹੈ, ਸਾਹ ਔਖਾ ਹੋ ਜਾਣਾ ਤੇ ਉਹ ਨਿਸ਼ਾਨੀਆਂ ਨੇ ਕਿ ਤੁਹਾਡਾ ਬੱਚਾ ਸੀਰੀਅਸ
ਸੀਰੀਅਸ ਹੈ।
ਬਹੁਤ ਇੰਪੋਰਟੈਂਟ ਸਵਾਲ ਵੈਕਸੀਨੇਸ਼ਨ ਤੇ ਪੁੱਛਣਾ ਚਾਹਾਂਗੀ ਡਾਕਟਰ ਸਾਹਿਬ, ਵੈਕਸੀਨੇਸ਼ਨ ਦਾ ਕੀ ਰੋਲ ਹੈ ਨਿਮੋਨੀਆ ਦੇ ਵਿੱਚ ਔਰ ਕੀ ਹੈ, ਕਿਸ ਤਰ੍ਹਾਂ ਲੈਣੀ ਚਾਹੀਦੀ ਹੈ?
ਸਾਰਿਆਂ ਨਾਲੋਂ ਵੱਡਾ ਰੋਲ ਹੈ ਹੀ ਵੈਕਸੀਨੇਸ਼ਨ ਦਾ।
ਵੈਕਸੀਨੇਸ਼ਨ ਦਾ।
ਦੇਖੋ, ਬੱਚਿਆਂ ਦੇ ਵਿੱਚ ਅਸੀਂ ਗਵਰਨਮੈਂਟ ਵੱਲੋਂ ਵੈਕਸੀਨ ਹੈ, ਹੈ ਨਾ ਜੀ?
ਜੀ।
2, 4, 6 ਮਹੀਨਿਆਂ ਦੇ ਵਿੱਚ ਨਿਮੋਕੋਕਲ ਦੀ ਵੈਕਸੀਨ ਲੱਗਦੀ ਹੈ ਤੇ ਉਸ ਤੋਂ ਬਾਅਦ 15 ਮਹੀਨੇ ਦੇ ਵਿੱਚ ਫਿਰ ਇੱਕ ਵੈਕਸੀਨ ਲੱਗਦੀ ਹੈ। ਇਹ ਪ੍ਰੀਵੈਂਟ ਕਰਦੀ ਹੈ ਸਾਨੂੰ ਕਿਹਨਾਂ ਚੋਂ? ਨਿਮੋਕੋਕਲ ਨਿਮੋਨੀਆ ਨੂੰ ਪਾਰਟਿਕੂਲਰਲੀ, ਜਿਹੜਾ ਕਿ ਸਾਰਿਆਂ ਨਾਲੋਂ ਜ਼ਿਆਦਾ ਕਾਮਨ ਤੇ ਸਾਰਿਆਂ ਨਾਲੋਂ ਜ਼ਿਆਦਾ ਡੇਂਜਰਸ ਹੈ। ਬੱਚਿਆਂ ਦੇ ਵਿੱਚ ਵੀ ਫਿਰ ਵੈਕਸੀਨ ਲੱਗਦੀ ਹੈ ਹੀਮੋਫਿਲਸ ਦੀ। ਹੀਮੋਫਿਲਸ ਇਨਫਲੂਐਂਜ਼ਾ ਵੀ ਇੱਕ ਬੱਚਿਆਂ ਦੇ ਵਿੱਚ ਨਿਮੋਨੀਆ ਦਾ ਕਾਰਨ ਹੈ, ਉਹਦੀ ਵੀ ਸਾਨੂੰ ਵੈਕਸੀਨ ਹੈ। ਫਿਰ ਆ ਜਾਂਦੀ ਕਾਲੀ ਖਾਂਸੀ, ਠੀਕ ਹੈ? ਕਾਲੀ ਖਾਂਸੀ ਨਾਲ ਵੀ ਨਿਮੋਨੀਆ ਹੋ ਜਾਂਦਾ, ਜਿਹਨੂੰ ਅਸੀਂ ਪਰਟੂਸਿਸ ਕਹਿੰਦੇ ਹਾਂ, ਉਹਦਾ ਵੀ ਬੱਚਿਆਂ ਦੇ ਵਿੱਚ ਪੂਰੀ ਵੈਕਸੀਨੇਸ਼ਨ ਹੁੰਦੀ। ਸੋ ਵੈਕਸੀਨੇਸ਼ਨ ਬੱਚਿਆਂ ਦੇ ਵਿੱਚ ਬਹੁਤ ਇੰਪੋਰਟੈਂਟ ਹੈ। ਇਹ ਸਾਰੀ ਵੈਕਸੀਨੇਸ਼ਨ ਟਾਈਮ ਸਿਰ ਡਾਕਟਰ ਸਾਹਿਬ ਦੀ ਸਲਾਹ ਨਾਲ ਲੈਣੀ ਚਾਹੀਦੀ ਹੈ। ਅੱਗੋਂ ਆ ਗਿਆ ਰੋਲ ਵੱਡਿਆਂ ਦੇ ਵਿੱਚ। ਠੀਕ ਹੈ? ਹਰੇਕ ਇੰਡੀਵਿਜੂਅਲ 65 ਤੋਂ ਉੱਤੇ ਨਿਮੋਕੋਕਲ ਵੈਕਸੀਨ ਲੱਗਣੀ ਚਾਹੀਦੀ ਹੈ। ਇਹਦੇ ਵਿੱਚ PSV 3 ਸੀਗਾ, ਫਿਰ 13, 23 ਤੇ 20, ਹੁਣ ਲੇਟੈਸਟ ਹੈ 20, PSV 20। ਜਿਹੜੀ ਲੇਟੈਸਟ ਹੈ, ਇੱਕ ਡੋਜ਼ ਲੱਗਦੀ ਹੈ ਸਿਰਫ ਅਬਵ 65। ਕਿਉਂ 65 ਗਿਣਿਆ ਜਾਂਦਾ ਹੈ? ਕਿਉਂਕਿ ਆਪਾਂ ਜਿੱਦਾਂ ਪਹਿਲੇ ਡਿਸਕਸ ਕੀਤਾ ਸੀਗਾ ਕਿ ਸਾਡੀ ਇਮਿਊਨਿਟੀ ਘਟ ਜਾਂਦੀ ਹੈ। ਜਦੋਂ ਇਮਿਊਨਿਟੀ ਘਟ ਜਾਂਦੀ ਹੈ, ਫਿਰ ਸਾਨੂੰ ਨਿਮੋਨੀਆ ਨਾ ਹੋਵੇ, ਉਸ ਵੇਲੇ ਅਸੀਂ ਡੋਜ਼ ਲਗਵਾਉਂਦੇ ਹਾਂ। ਜਾਂ ਜਿਹੜੇ ਇੰਡੀਵਿਜੂਅਲ ਇਮਿਊਨ ਕੰਪਰੋਮਾਈਜ਼ ਨੇ, ਜਿੱਦਾਂ ਕਿਸੇ ਨੂੰ ਕਾਲਾ ਪੀਲੀਆ ਹੈ, ਹੈਪੇਟਾਈਟਸ ਬੀ ਹੈ, ਸੀ ਹੈ, ਜਾਂ ਡਾਇਬਟੀਜ਼ ਬਹੁਤ ਜ਼ਿਆਦਾ ਰਹਿੰਦੀ ਹੈ, ਠੀਕ ਹੈ, ਤੇ ਜਾਂ HIV ਹੈ, ਉਹਨਾਂ ਨੂੰ ਜ਼ਰੂਰ ਇਹ vaccination irrespective of any age ਲਗਵਾ
ਲਗਵਾ ਲੈਣੀ ਚਾਹੀਦੀ ਹੈ ਜੀ। ਕਾਲਰ ਜੁੜੇ ਨੇ ਸਾਡੇ ਨਾਲ, ਗੱਲ ਕਰਾਂਗੇ। ਹੈਲੋ ਜੀ, ਕਾਲਰ ਜੁੜੇ ਸੀ ਲੇਕਿਨ ਲੱਗਦਾ ਹੈ ਕਿਸੇ ਤਕਨੀਕੀ ਖਾਮੀ ਕਾਰਨ ਨਹੀਂ ਰਿਹਾ। ਡਾਕਟਰ ਸਾਹਿਬ, ਮੈਂ ਚਾਹਾਂਗੀ ਕਿ ਤੁਸੀਂ ਸਾਰੇ ਦਰਸ਼ਕਾਂ ਨੂੰ ਇੱਕ ਮੈਸੇਜ ਜ਼ਰੂਰ ਦਿਓ ਕਿ ਕਿਸ ਤਰ੍ਹਾਂ ਨਿਮੋਨੀਆ ਵਰਗੀ ਬਿਮਾਰੀ ਤੋਂ ਆਪਾਂ ਮਾਤ ਦੇ ਸਕਦੇ ਹਾਂ।
ਇੱਕ ਤਾਂ ਹੋ ਗਈ, ਹਾਂਜੀ, thank you, thank you so much. Pneumonia ਇੱਕ ਕਮਿਊਨੀਕੇਬਲ ਡਿਜ਼ੀਜ਼ ਹੈ, ਠੀਕ ਹੈ?
ਜੀ।
ਇੱਕ ਐਸਾ ਹੁਣ ਖਿਆਲ ਕਰ ਲਓ ਕਿ ਜੇ ਘਰ 'ਚ ਇੱਕ ਨਮੋਨੀਆ ਦੇ ਮੈਂਬਰ ਨੂੰ ਹੋਈ ਹੈ ਤੇ ਬਾਕੀਆਂ ਦੇ ਮੈਂਬਰ ਨੂੰ ਅਫੈਕਟ ਹੋ ਸਕਦੀ ਹੈ, ਠੀਕ ਹੈ? ਇਸ ਕਰਕੇ ਸਾਨੂੰ ਸਫਾਈ ਦਾ, ਹੈਂਡ ਹਾਈਜੀਨ ਦਾ ਧਿਆਨ ਰੱਖਣਾ ਚਾਹੀਦਾ ਹੈ। ਜਿਹਦੀ ਬਲਗਮ ਹੈ, ਉਹਨੂੰ ਡਿਸਟਰੋਏ ਧਿਆਨ ਨਾਲ ਕਰ ਲੈਣਾ ਚਾਹੀਦਾ ਹੈ ਤੇ ਸਾਨੂੰ ਸਾਰਿਆਂ ਨੂੰ ਹੈਂਡ ਵਾਸ਼, ਮਾਊਥ ਵਾਸ਼ ਅੱਛੇ ਤਰੀਕੇ ਦੇ ਨਾਲ ਤੇ ਆਪਣੀ ਪਰਸਨਲ ਹਾਈਜੀਨ ਦਾ ਧਿਆਨ ਕਰਨਾ ਚਾਹੀਦਾ ਹੈ ਤੇ ਅੰਦਰ ਧੂਪ ਅਗਰਬੱਤੀ ਦਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਉਹਦੇ ਨਾਲ ਵੀ ਕਈ ਵਾਰੀ ਖਾਂਸੀ ਰੇਸ਼ਾ ਜ਼ਿਆਦਾ ਹੋ ਜਾਂਦਾ। ਠੀਕ ਹੈ? ਫਿਰ ਆ ਗਿਆ ਰੋਲ ਸਾਰਿਆਂ ਨਾਲੋਂ ਵੱਡੀ ਸਾਡੀ ਜ਼ਿੰਦਗੀ ਦਾ, ਜਿਹਦੇ ਚ ਆ ਜਾਂਦਾ ਜਦੋਂ ਤੁਹਾਨੂੰ ਨਿਮੋਨੀਆ ਹੋਵੇ, ਫਰਾਈਡ, ਤਲੀਆਂ ਚੀਜ਼ਾਂ, ਸਨੈਕਸ ਬਿਲਕੁਲ ਬੰਦ ਕਰ ਦਿਓ। ਲਾਈਟ ਡਾਈਟ ਲਓ, ਫਰੈਸ਼ ਫਰੂਟਸ, ਫਰੈਸ਼ ਵੈਜੀਟੇਬਲਸ ਜਾਂ ਜੋ ਛੋਟੇ ਬੱਚਿਆਂ ਦੀ ਡਾਈਟ ਹੈ ਤੁਸੀਂ ਉਹ ਦਿਓ। ਤਲੀਆਂ ਚੀਜ਼ਾਂ ਬਿਲਕੁਲ ਨਾ ਦਿਓ, ਲਾਈਟ ਖਾਣਾ ਦਿਓ। Number 4, smoking is injurious.
Pollution is injurious. Number 3, alcohol in older age group, ਜ਼ਿਆਦਾ ਅਮਾਉਂਟ ਵਿੱਚ, ਉਹਦੇ ਚ ਇੱਕ ਪਾਰਟਿਕੂਲਰ ਨਮੋਨੀਆ ਹੁੰਦਾ ਜਿਹਨੂੰ ਅਸੀਂ ਕਲੈਬਸੀਲਾ ਨਮੋਨੀਆ ਕਹਿੰਦੇ ਹਾਂ, ਬੜਾ ਮਾੜਾ ਨਮੋਨੀਆ ਹੁੰਦਾ। ਸੋ ਪੋਲਿਊਸ਼ਨ ਤੋਂ ਬਚਾ ਕੇ ਰੱਖੋ, ਸਿਗਰਟ ਤੋਂ ਆਪਣੇ ਆਪ ਨੂੰ ਦੂਰ ਰੱਖੋ, ਐਲਕੋਹਲ ਜਿੰਨਾ ਘੱਟ ਸੇਵਨ ਕਰੋ ਤੇ ਆਪਣੀ ਸਿਹਤ ਵਿੱਚ ਕਿਸ ਚੀਜ਼ ਦਾ ਧਿਆਨ ਕਰਨਾ ਹੈ? ਕਲੋਥਿੰਗ ਦਾ। ਆਪਣੀ ਕਲੋਥਿੰਗ ਜਦੋਂ ਵੀ ਸਰਦੀਆਂ ਸ਼ੁਰੂ ਹੁੰਦੀਆਂ ਨੇ, ਤੁਸੀਂ ਇਹ ਨਹੀਂ ਕਿ ਮੋਟਾ ਕੱਪੜਾ ਇੱਕੋ ਪਾ ਲਿਆ, ਨਾ, ਤੁਸੀਂ ਲੇਅਰਸ ਪਾਓ।
ਲੇਅਰਸ ਪਾਉਣੀ।
ਲੇਅਰਸ ਪਾਓ, ਠੀਕ ਹੈ? ਤੇ ਸਟੀਮ, ਸਵੇਰੇ ਸ਼ਾਮ ਸਟੀਮ ਲਓ ਤੇ ਜਦੋਂ ਵੀ ਤੁਹਾਨੂੰ ਸਿੰਪਟਮ ਆਉਣ, ਡਾਕਟਰ ਸਾਹਿਬ ਦੀ ਸਲਾਹ।
ਬਹੁਤ ਹੀ ਮਹੱਤਵਪੂਰਨ ਜਾਣਕਾਰੀ ਡਾਕਟਰ ਸਾਹਿਬ ਨੇ ਸਾਡੇ ਸਾਰਿਆਂ ਦੇ ਨਾਲ ਸਾਂਝੀ ਕੀਤੀ। ਉਮੀਦ ਹੈ ਤੁਸੀਂ ਸਾਰਿਆਂ ਨੇ ਬਹੁਤ ਅੱਛੇ ਤਰੀਕੇ ਨਾਲ ਸੁਣਿਆ ਹੋਵੇਗਾ ਔਰ ਫੋਲੋ ਕਰੋਗੇ। ਸੋ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਤੁਸੀਂ ਆਪਣਾ ਕੀਮਤੀ ਸਮੇਂ ਕੱਢ ਕੇ ਆਏ। ਤੁਹਾਡੇ ਨਾਲ ਗੱਲਬਾਤ ਕਰਾਂਗੇ ਅਗਲੇ ਹਫਤੇ ਫਿਰ ਇਸੇ ਤਰ੍ਹਾਂ ਇੱਕ ਨਵੇਂ ਵਿਸ਼ੇ ਦੇ ਨਾਲ। ਤਦ ਤੱਕ ਲਈ ਆਪਣਾ ਬਹੁਤ ਧਿਆਨ ਰੱਖੋ। ਨਮਸਕਾਰ।